World War to ਦੇ ਟਾਈਮ ਬੈਲਜੀਅਮ ਦੇਸ਼ ਮੇਨ ਬੈਟਲਫੀਲਡ ਸੀਗਾ ਤੇ ਸਾਰੇ ਦੇਸ਼ਾਂ ਨੇ, ਭਾਵੇਂ ਉਹ ਜਰਮਨ ਸੀ ਭਾਵੇਂ ਇੰਗਲੈਂਡ ਸੀ, ਸਾਰੇ ਦੇਸ਼ਾਂ ਨੇ ਇੱਥੇ ਮਤਲਬ ਮੇਨ ਇਹਨੂੰ ਰਣਭੂਮੀ ਬਣਾਇਆ ਹੋਇਆ ਸੀ। ਬਹੁਤ ਕਤਲੋ ਗਾਰਤ ਜਿਹੜੀ ਇਸ ਦੇਸ਼ ਦੇ ਵਿੱਚ ਹੋਈ ਹੈ, ਕਰੋੜਾਂ ਲੋਕਾਂ ਦਾ ਕਤਲ ਹੋਇਆ ਤੇ ਸਾਰੀ ਧਰਤੀ ਤੇ ਤੇ ਖੂਨ ਡੁੱਲਿਆ ਹੋਇਆ। ਬਹੁਤ ਸਾਰੀਆਂ ਵਰਲਡ ਵਾਰ ਟੂ ਦੀਆਂ ਜਿਹੜੀਆਂ ਯਾਦਾਂ ਤੇ ਉਹ ਇਹ ਦੇਸ਼ 'ਚ ਅੱਜ ਵੀ ਮੌਜੂਦ ਨੇਗੀਆਂ ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਸਾਰੀਆਂ ਉਹ ਯਾਦਾਂ ਦਿਖਾਵਾਂਗੇ। ਤੇ ਅੱਜ ਹੁਣ ਅਸੀਂ ਖੜੇ ਹਾਂ ਬੈਲਜੀਅਮ ਦੀ ਇਹ ਕੰਟਰੀ ਸਾਈਡ ਤੇ ਮੇਰੇ ਨਾਲ ਨੇ ਸੰਦੇਸ਼ ਬਾਈ, ਇਹ ਹਮੇਸ਼ਾ ਹੀ ਬੈਲਜੀਅਮ ਜਦੋਂ ਜਿਵੇਂ ਘੁੰਮਿਆ ਤੇ ਇਹ ਆਪਣੇ ਨਾਲ ਹੁੰਦੇ ਨੇ। ਸੋ ਜੀ ਆਪਾਂ ਵਰਲਡ ਵਾਰ ਦੀਆਂ ਜਿਹੜੀਆਂ ਇਹ ਥਾਵਾਂ ਅਲੱਗ-ਅਲੱਗ ਹੈ ਸਾਰੀਆਂ, ਕਿੰਨੀਆਂ ਕੁ ਥਾਵਾਂ ਇੱਥੇ?
ਹਾਂਜੀ ਭਾਜੀ, ਇੱਥੇ ਆਪਾਂ ਕਿੰਨੀਆਂ ਘੁੰਮਾਂਗੇ ਉੱਥੇ ਕਈ ਜਗ੍ਹਾ, ਕਿਉਂਕਿ ਬੈਲਜੀਅਮ ਦੀ ਪੂਰੀ ਕਿੰਨੀ ਸਾਈਡ ਤੇ ਆਹ ਜਗ੍ਹਾ ਖਿੰਡੀਆਂ ਹੋਈਆਂ ਨੇ, ਸੋ ਆਪਾਂ ਉਹ ਲੱਭ ਲੱਭ ਕੇ ਆਪਾਂ ਉਹ ਦੇਖਾਂਗੇ ਅੱਜ।
ਹਾਂਜੀ, ਅੱਛਾ ਜੀ, ਸਾਰੀਆਂ ਲੱਭ ਲੱਭ ਆਪਾਂ ਉਹ ਥਾਵਾਂ ਦੇਖਣੀਆਂ।
ਹਾਂਜੀ ਭਾਜੀ।
ਹਾਂਜੀ,
ਕਿਉਂਕਿ ਇੱਥੇ ਆਪਣੇ ਪੰਜਾਬੀਆਂ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਯਾਦਗਾਰਾਂ ਨੇ, ਉਹਨਾਂ ਦੇ ਨਾਮ ਵੀ ਲਿਖੇ ਹੋਏ ਨੇ, ਕਿਉਂਕਿ ਜਦੋਂ ਇੱਥੇ ਲੜਾਈ ਸੀਗੀ ਉਦੋਂ ਆਪਣਾ ਇੰਡੀਆ ਸੀ ਜਿਹੜਾ ਉਹ ਅੰਗਰੇਜ਼ਾਂ ਦੇ ਥੱਲੇ ਸੀ, ਤਾਂ ਉਹਨਾਂ ਨੇ ਪੰਜਾਬੀਆਂ ਨੂੰ ਇੱਥੇ ਲੜਨ ਲਈ ਭੇਜਿਆ ਸੀ। ਮਤਲਬ ਆਪਣੇ ਪੰਜਾਬੀਆਂ ਦੇ ਇੱਥੇ ਬਹੁਤ ਖੂਨ ਡੁੱਲਿਆ, ਸ਼ਹੀਦੀਆਂ ਹੋਈਆਂ, ਤੇ ਉਹਨਾਂ ਦੇ ਨਾਲ ਸੰਬੰਧਿਤ ਆਪਾਂ ਅੱਜ ਯਾਦਗਾਰਾਂ ਦੇਖਣੀਆਂ ਇੱਥੇ।
ਤੇ ਉਹ ਤਾਂ ਮੇਰੇ ਖਿਆਲ 'ਚ ਇੱਪਰ 'ਚ ਪੈਂਦੀ ਹੈ ਬਾਈ, ਹਨਾ, ਜਿੱਥੇ ਪੰਜਾਬੀ ਫੌਜੀਆਂ ਦੀ ਯਾਦਗਾਰ ਬਣੀ ਹੋਈ ਹੈ, ਹਨਾ?
ਹਾਂਜੀ ਭਾਜੀ, ਉਹ ਹਾਂਜੀ ਉਹ ਉੱਪਰ ਚ ਆ ਭਾਜੀ।
ਠੀਕ ਹੈ। ਤੇ ਆਹ ਪਿੱਛੇ ਹੁਣ ਸਭ ਤੋਂ ਪਹਿਲਾਂ ਕੀ ਹੈ ਇਹ ਜਿਹੜੇ ਆਪਾਂ ਆਏ ਹਾਂ?
ਬੰਕਰ
ਭਾਜੀ ਅੱਜ ਆਪਾਂ ਦੇਖਾਂਗੇ, ਅੱਜ ਆ ਬੰਕਰ ਨੇ ਜੇ ਜਰਮਨ ਜੇ ਜਰਮਨ ਵੱਲੋਂ ਬਣਾਏ ਗਏ ਸੀ ਉੱਨੀ ਸੌ ਤਰਤਾਲੀ ਚ, ਉੱਨੀ ਸੌ ਤਰਤਾਲੀ ਦੇ ਬਣੇ ਬੰਕਰ ਨੇ।
ਅੱਛਾ, ਇਹ ਬੰਕਰ ਨੇ। ਠੀਕ ਹੈ ਜੀ, ਚਲੋ ਦੇਖਦੇ ਹਾਂ ਜੀ ਆਪਾਂ ਨੇ।
ਸੋ
ਤੇ ਨਾਲੇ ਮੈਂ ਤੁਹਾਨੂੰ ਦੱਸਦਾ, ਜਿੰਨੀਆਂ ਇਹ ਨਾ ਅਸੀਂ ਥਾਵਾਂ ਮਾਰਕ ਗੂਗਲ ਤੇ ਵੀ ਕੀਤੀਆਂ, ਸਾਰੀਆਂ ਅੱਜ ਵੀ ਉਵੇਂ ਜੰਗਲ 'ਚ ਹੀ ਹੈ ਤੇ ਖੇਤਾਂ 'ਚ ਆ ਜਾਂ ਸ਼ਹਿਰਾਂ ਤੋਂ ਦੂਰ ਆ। ਤੇ ਤੁਸੀਂ ਇਹ ਦੇਖੋ ਵੀ ਉਹਨਾਂ ਟਾਈਮਾਂ 'ਚ ਇਹ ਇਲਾਕਾ ਕਿਹੋ ਜਿਹਾ ਹੋਊਗਾ ਤੇ ਜਿੱਥੇ ਅੱਜ ਇਹੋ ਜਿਹਾ ਦੇਖ ਕੇ ਡਰ ਆਉਂਦਾ ਹੈਗਾ। ਵਰਲਡ ਵਾਰ ਹੈ ਜਿਹੜੀ ਬਹੁਤ ਵੱਡੀ ਖੂਨੀ ਖੇਡ ਸੀਗੀ, ਕਰੋੜ ਲੋਕਾਂ ਤੋਂ ਉੱਪਰ ਦਾ ਕਤਲ ਹੋਇਆ। ਇਹ ਸਭ ਤੋਂ ਪਹਿਲੀ ਜੀ ਯਾਦਗਾਰ ਹੈ। ਕੀ ਲਿਖਿਆ ਹੋਇਆ ਇਹਨਾਂ ਨੇ ਇੰਗਲਿਸ਼ 'ਚ?
ਆ ਕਮਾਂਡੋ ਬੰਕਰਸ ਨੇ।
ਮੈਨੂੰ ਲੱਗਦਾ ਬੰਕਰ ਦਾ ਬਣਾਇਆ ਹੋਇਆ।
ਅੱਛਾ, ਕਮਾਂਡੋ ਬੰਕਰਸ ਨੇ।
ਹਾਂਜੀ, ਤੇ ਔਰ ਜਰਮਨ ਨੇ ਬਣਾਏ ਹੋਏ ਸੀਗੇ।
ਠੀਕ ਹੈ, ਕਿਹਨੇ ਬਣਾਈ ਸੀ ਇਹ? ਜਰਮਨ ਨੇ। ਅੱਛਾ ਜੀ, ਇਹਦੇ ਅੰਦਰ ਦਾ ਆਹ ਐਵੇਂ ਦਾ ਹੈ, ਅੰਦਰ ਇਹਦੇ ਕੀ ਕੀ ਆ?
ਹਾਂਜੀ ਭਾਜੀ। ਹਾਂਜੀ, ਦੋ ਮੀਟਰ ਚੌੜੀ ਜਗ੍ਹਾ ਕਹਿੰਦੇ ਅੰਦਰ।
ਆਹ ਡੋਰ ਆਹ
ਤੇ ਆ ਵੀ ਕੁਛ ਬਾਈ ਜੀ, ਇਹ ਵੀ ਬੰਕਰ ਬਣੇ ਹੋਏ ਆ।
ਹਾਂਜੀ ਭਾਜੀ, ਆ ਵੀ ਬੰਕਰ ਜਰਮਨ ਵੱਲੋਂ ਬਣਾਏ ਗਏ ਨੇ।
ਅੱਛਾ,
ਤੇ ਉੱਤੇ ਜੇ ਤੁਸੀਂ ਦੇਖ ਰਹੇ ਹੋ ਨਾ ਕਿੰਨਾ ਤੇ, ਅਮ, ਘਾਹ ਹੋਇਆ ਹੈ, ਜੰਗਲ ਬਣਿਆ ਹੋਇਆ ਕਿ ਇਹਦਾ ਪਤਾ ਨਾ ਲੱਗੇ ਉੱਤੇ ਜਹਾਜ਼ਾਂ ਨੂੰ ਕਿ ਥੱਲੇ ਬੰਕਰ ਨੇ।
ਹਾਂਜੀ, ਠੀਕ ਹੈ।
ਸਾਨੂੰ ਵੀ ਪਤਾ ਨਹੀਂ ਲੱਗਦਾ ਸੀ ਇੱਥੇ ਬੰਕਰ ਨੇ, ਪਰ ਜਦੋਂ ਜੇ ਲਾਗੇ ਆਉਂਦੇ ਉਦੋਂ ਪਤਾ ਲੱਗਦਾ ਹੈ।
ਮਤਲਬ ਇਹ ਉਸ ਟਾਈਮ ਗੋਲੀ ਬੰਬ ਤੋਂ ਜਹਾਜ਼ਾਂ ਨਾਲ ਜਦੋਂ ਬੰਬ ਸੁੱਟਦੇ ਹੋਣਗੇ ਬਚਣ ਲਈ, ਹੈ ਨਾ?
ਹਾਂਜੀ, ਉਦੋਂ ਦੇ ਬਣੇ ਹੋ ਆ। ਤੇ ਆਪਾਂ ਇੱਦਾਂ ਦੇ ਹੋਰ ਅੱਜ ਬਹੁਤ ਦੇਖਾਂਗੇ ਜਿਹੜੇ।
ਠੀਕ ਹੈ, ਹਾਂਜੀ। ਇਹ ਇਹ ਵੀ ਉੱਨੀ ਸੌ ਤਰਤਾਲੀ ਦੀ ਹੈ।
ਹਾਂਜੀ, ਆ ਵੀ ਉੱਨੀ ਸੌ ਤਰਤਾਲੀ ਦੇ ਬਣੀ ਹੈ ਭਾਜੀ।
ਠੀਕ ਹੈ। ਵੈਸੇ ਨਾ ਅਸੀਂ ਜਿਹੜਾ ਇਹ ਫੋਟੋਜ਼ 'ਚ ਦੇਖਿਆ ਸੀਗਾ ਤੇ ਇਹਦੇ ਅੰਦਰ ਵੀ ਸਮਾਨ ਸਮੂਨ ਉਹ ਟਾਈਮ ਦਾ ਸਾਰਾ ਰੱਖਿਆ ਹੋਇਆ ਹੈਗਾ। ਤੇ ਮੈਨੂੰ ਐ ਲੱਗਦਾ ਵੀ ਯੂਰਪ ਦੀ ਧਰਤੀ 'ਚ ਐ ਨਹੀਂ ਪਤਾ ਬਾਈ ਜੀ ਕਿੱਥੇ ਕਿੱਥੇ ਹਜੇ ਹੋਰ ਵੀ ਕਿੰਨੇ ਕੁ ਹੋਣਗੇ ਜਿਹੜੇ ਲੱਭਣ ਵਾਲੇ ਹੋਣਗੇ, ਹਨਾ, ਇਹੋ ਜਿਹੇ ਜਿਹਨੇ ਇਹ ਤਾਂ ਆਪਾਂ ਉਹ ਆ ਜਿਹੜੇ ਲੱਭ ਗਏ।
ਹਾਂਜੀ ਹਾਂਜੀ। ਅਸੀਂ ਅਸੀਂ ਆਪ ਲੱਭ ਲਏ ਹੁਣ, ਜਿਹੜਾ ਆਪਾਂ ਆਪ ਦੇਖ ਸਕਦੇ, ਲੱਭ ਲੱਭ ਕੇ ਦੇਖਦੇ ਪਏ ਹਾਂ ਅਸੀਂ।
ਹਾਂਜੀ ਹਾਂ, ਜਿਹੜੇ ਜਾਂ ਗੂਗਲ ਮੈਪ ਵਗੈਰਾ ਤੇ ਹੁਣ ਅਪਡੇਟ ਪਏ ਆ, ਹਨਾ, ਕੁਝ ਚੀਜ਼ਾਂ
ਹੂੰ।
ਡੂੰਘਾ ਵੀ ਬਣਾਇਆ ਹੋਇਆ ਨਾ ਰਿਪਨ।
ਨਹੀਂ ਵੀ ਅਪਡੇਟ ਹੋਣਗੀਆਂ, ਹਨਾ।
ਹਾਂਜੀ ਹਾਂਜੀ।
ਤੇ ਉਧਰਲੇ ਪਾਸੇ ਵੀ ਗੇਟ ਹੈ ਇਹਦਾ ਉਹ ਥੋੜਾ ਜਿਹਾ।
ਗੇਟ ਉਧਰ ਹੀ, ਉਧਰਲੀ ਸਾਈਡ ਤੇ ਮੈਂ ਗਿਆ, ਉਧਰਲੀ ਕੁਛ ਨਹੀਂ ਮੈਨੂੰ ਦਿਖਿਆ, ਉੱਦਾਂ ਹੀ ਨੀਵਾਂ ਥਾਂ ਜ਼ਿਆਦਾ, ਜ਼ਿਆਦਾ ਨੀਵਾਂ ਆ।
ਅੱਛਾ, ਉਧਰ ਦੀ ਥਾਂ ਨਹੀਂ ਮੈਂ ਵੈਸੇ। ਇਹ ਦੇਖੋ, ਜਿਵੇਂ ਤੁਹਾਨੂੰ ਕਹਿੰਦੇ ਨਾ, ਸਾਰਾ ਜੰਗਲ ਹੀ ਜੰਗਲ ਆ। ਤੇ ਇੱਥੇ ਵੀ ਆ ਗੇਟ ਆ ਵੈਸੇ ਇੱਕ ਲੱਗਿਆ ਹੋਇਆ ਇਹਦਾ। ਜਿੰਨੀਆਂ ਨਾ ਇਹ ਸਾਰੀਆਂ ਥਾਵਾਂ ਇਹ ਬਾਈ ਦੱਸਦੇ ਆ ਵੀ ਪਰਮਿਸ਼ਨ ਤੇ ਖੁੱਲ੍ਹਦੀਆਂ ਹੈਗੀਆਂ, ਪਰ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ ਜੇ ਕੋਈ ਮਤਲਬ ਕਾਲਜ ਦਾ ਟੂਰ ਆਉਂਦਾ ਜਾਂ ਗਰੁੱਪ ਟੂਰ ਆਉਂਦਾ।
ਹਾਂਜੀ। ਗਰੁੱਪ ਗਰੁੱਪ ਟੂਰ ਤੇ ਖੁੱਲ੍ਹਦੀਆਂ ਨੇ, ਪੁੱਛਣਾ ਪੈਂਦਾ ਕਿ ਜਿਹਨਾਂ ਦੇ ਅੰਡਰ ਆਉਂਦਾ।
ਠੀਕ ਆ, ਓਕੇ। ਤੇ ਜਿਹੜਾ ਬਾਕੀ ਅੱਗੇ ਅਸੀਂ ਜਾਣਾ ਹੈ ਮਿਊਜ਼ੀਅਮ ਵਗੈਰਾ 'ਚ, ਉਹ ਤਾਂ ਓਪਨ ਹੀ ਆ, ਟਿਕਟ ਲੈ ਕੇ ਤੁਸੀਂ ਅੰਦਰ ਜਾ ਸਕਦੇ ਹੋ ਤੇ ਅੰਦਰੋਂ ਆਪਾਂ ਸਾਰਾ ਦੇਖ ਸਕਦੇ ਹਾਂ।
ਸੋ ਹਾਂਜੀ।
ਵੈਸੇ ਨਾ ਅਸੀਂ ਉੱਥੇ ਦੇਖਿਆ ਸੀਗਾ ਮਤਲਬ ਸਵਿਟਜ਼ਰਲੈਂਡ ਦੇ ਵਿੱਚ, ਤੇ ਉੱਥੇ ਅੱਜ ਵੀ ਬੰਕਰ ਬਣਾਏ ਜਾਂਦੇ ਆ। ਮਤਲਬ ਜਿਹੜੇ ਇਹ ਦੇਸ਼ ਆ ਇਹਨਾਂ ਨੂੰ ਅੱਜ ਵੀ ਲੜਾਈ ਦਾ ਕਿਤੇ ਨਾ ਕਿਤੇ ਡਰ ਹੈ, ਹਨਾ, ਵੀ ਜਿੰਨੇ ਨਵੇਂ ਘਰ ਬਣਾਏ ਜਾਂਦੇ ਆ ਸਵਿਟਜ਼ਰਲੈਂਡ 'ਚ, ਅਸੀਂ ਘਰਾਂ 'ਚ ਦੇਖਿਆ ਹੈਗਾ, ਉਹਨਾਂ ਦੇ ਥੱਲੇ ਅੱਜ ਸਪੈਸ਼ਲ ਬੰਕਰ ਬਣੇ ਹੁੰਦੇ ਆ। ਬੰਕਰ ਥੱਲੇ ਬਣਾ ਕੇ ਉੱਪਰਲੇ ਪਾਸੇ ਘਰ ਬਣਾਇਆ ਜਾਂਦਾ ਤਾਂ ਜੋ ਪਬਲਿਕ ਦੀ ਸੇਫਟੀ ਕੀਤੀ ਜਾ ਸਕੇ।
ਸੇਫਟੀ ਲਈ।
ਪੁਰਾਣੇ ਟਾਈਮ 'ਚ ਤਾਂ ਮਤਲਬ ਇਹ ਹੁਣ ਵਰਲਡ ਵਾਰ ਦੀ ਜਦੋਂ ਤਿਆਰੀ ਨਹੀਂ ਸੀਗੀ ਤੇ ਅਲੱਗ-ਅਲੱਗ ਦੇਸ਼ਾਂ ਵੱਲੋਂ ਫਿਰ ਮੌਕੇ ਤੇ ਬਣਾਏ ਹਨ। ਹੁਣ ਇਹ ਪ੍ਰੀ ਪਲਾਨ ਨੇ, ਪਰ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਟਾਈਮ 'ਚ ਕੁਛ ਇਹੋ ਜਿਹਾ ਜਾਂ ਵਾਪਰੂਗਾ ਜਾਂ ਵਾਪਰੇ, ਇਸ ਦਾ ਦੁਆ ਕਰਦੇ ਹਾਂ ਜਿਵੇਂ ਯੂਰਪ ਕੰਟੀਨੈਂਟ ਹੁਣ ਰਹਿ ਰਿਹਾ ਹੈਗਾ, ਇਸੇ ਤਰੀਕੇ ਨਾਲ ਸਾਰੀ ਦੁਨੀਆ ਹੋ ਜਾਏ। ਤੇ ਜਿਹੜੀ ਇਹ ਥਾਂ ਸੀਗੀ ਇਹ ਅੰਤਵਰਪ ਸਿਟੀ ਦੇ ਨੇੜੇ ਸੀ, ਮਤਲਬ ਖੇਤਾਂ 'ਚ। ਤੇ ਹੁਣ ਅਗਲੀ ਜਗ੍ਹਾ ਕਿੰਨੀ ਦੂਰ ਆ ਬਾਈ ਜੀ ਇੱਥੋਂ?
ਆਪਾਂ ਅੱਗੇ ਜਾਣਾ ਇੱਪਰ, ਉਹ ਹੈਗਾ ਇੱਥੋਂ ਦੀ ਡੇਢ ਘੰਟੇ ਦਾ ਰਾਹ।
ਅੱਛਾ, ਇੱਥੋਂ ਡੇਢ ਘੰਟੇ ਦਾ। ਇੱਕ ਗੈਂਟ ਦੇ ਕੋਲੇ ਵੀ ਹੈ ਮੇਰੇ ਖਿਆਲ 'ਚ ਜਗ੍ਹਾ ਹੈ ਨਾ?
ਹਾਂਜੀ, ਆਪਾਂ ਗੈਂਟ ਦੇ ਕੋਲ ਉੱਥੇ ਵੀ ਜਾ ਕੇ ਆਵਾਂਗੇ। ਆਪਾਂ ਇੱਪਰ ਜਾਣ ਤੋਂ ਪਹਿਲੋਂ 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 ਗੈਂਟ ਰੁਕਾਂਗੇ, ਫਿਰ ਬਾਅਦ 'ਚ ਆਪਾਂ ਇੱਪਰ ਜਾਵਾਂਗੇ।
ਅੱਛਾ, ਪਹਿਲਾਂ ਗੈਂਟ ਰੁਕਾਂਗੇ ਹੁਣ।
ਹਾਂਜੀ ਭਾਜੀ।
ਇਹ ਇੱਕ ਹੋਰ ਜਗ੍ਹਾ ਤੇ ਪਹੁੰਚੇ ਅਸੀਂ, ਤੇ ਇਹ ਵੀ ਬਿਲਕੁਲ ਦੇਖੋ ਖੇਤਾਂ ਦੇ ਵਿੱਚ ਹੈ, ਸ਼ਹਿਰ ਤੋਂ ਇਹ ਵੀ ਬਾਹਰ-ਬਾਹਰ ਹੈ। ਅਲੱਗ-ਅਲੱਗ ਥੋੜੇ ਥੋੜੇ ਥਾਂ ਤੇ ਨਾ ਜਿੱਥੇ ਜਿੱਥੇ ਲੜਾਈ ਹੋਈ, ਜਿੱਥੇ ਜਿੱਥੇ ਕੁਝ ਹੋਇਆ, ਉੱਥੇ ਉੱਥੇ ਇਹਨਾਂ ਨੇ ਇਹ ਯਾਦਗਾਰਾਂ ਸੰਭਾਲ ਲਈਆਂ। ਤੇ ਇੱਥੇ ਪੜ੍ਹਿਆ ਜੀ, ਇਹ ਉਹ ਥਾਂ ਹੈ ਜਿੱਥੇ ਜਿਹੜੇ ਜਰਮਨ ਦੇ ਮਤਲਬ ਫੌਜੀ ਸੀਗੇ ਜਾਂ ਕੈਦੀ ਲਾ ਲਓ, ਜਦੋਂ ਉਹਨਾਂ ਨੂੰ ਫੜ ਲਿਆ ਜਾਂਦਾ ਸੀਗਾ ਬ੍ਰਿਟਿਸ਼ ਦੇ ਦੁਆਰਾ ਜਾਂ ਇੱਧਰਲੀਆਂ ਜਿਹੜੀਆਂ ਦੂਸਰੇ ਦੇਸ਼ਾਂ ਦੀਆਂ ਫੌਜਾਂ ਸੀਗੀਆਂ, ਤਾਂ ਉਹਨਾਂ ਨੂੰ ਇੱਥੇ ਮਾਰਿਆ ਜਾਂਦਾ ਸੀ। ਪਹਿਲਾਂ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਸੀ, ਫਿਰ ਉਹਨਾਂ ਨੂੰ ਮਾਰਿਆ ਜਾਂਦਾ ਸੀਗਾ। ਜਿਵੇਂ ਹਿਟਲਰ ਨੇ ਡਿਟੈਂਸ਼ਨ ਸੈਂਟਰ ਬਣਾਏ ਹੋਏ ਸੀਗੇ, ਉਵੇਂ ਇਹਨਾਂ ਦੇ ਵੀ ਕੁਝ ਬਣਾਏ ਹੋਏ ਸੀ। ਉਹ ਕਿਹੋ ਜਿਹਾ ਉਹ ਦਿਖਾਉਂਦੇ ਆ। ਇਹ ਦੇਖੋ, ਇਹ ਸਾਹਮਣੇ ਵਾਲੇ ਪਾਸੇ ਇਹਨਾਂ ਨੇ ਰੀਪ੍ਰਜ਼ੈਂਟ ਕਰਦੀਆਂ ਇਹ ਚੀਜ਼ਾਂ, ਤੇ ਇਹਦੇ ਵਿੱਚ ਮੇਲ ਫੀਮੇਲ ਸਭ ਨੂੰ ਇੱਥੇ ਰੱਖਿਆ ਜਾਂਦਾ। ਕੁਛ ਇਹਨਾਂ ਨੇ ਆ ਅੱਗੇ ਯਾਦਗਾਰਾਂ ਵੀ ਬਣਾਈਆਂ ਹੋਈਆਂ ਪੁਰਾਣੀਆਂ।
ਉੱਨੀ ਸੌ ਬਵੰਜਾ ਚ ਬਣਿਆ ਹੋਇਆ ਇਹ।
ਇਹ ਤਾਂ ਨਹੀਂ ਸਭ।
ਵਰਲਡ ਵਾਰ ਤੋਂ ਸੱਤ ਅੱਠ ਸਾਲ ਬਾਅਦ ਹੀ ਤੁਸੀਂ ਦੇਖੋ ਇਹਨੂੰ ਇਹ ਚੀਜ਼ਾਂ ਯਾਦਗਾਰਾਂ ਆਪਦੀਆਂ ਸਾਂਭਣ ਲੱਗੇ ਸੀ ਜਦੋਂ ਇਹਨਾਂ ਨੂੰ ਲੱਗਿਆ, ਤਾਂ ਹੀ ਅੱਜ ਦੁਨੀਆ ਭਰ ਚ ਆਪਾਂ ਲੋਕ ਦੇਖਦੇ ਹਾਂ, ਆਪਾਂ ਨੂੰ ਪਤਾ ਲੱਗਦਾ ਵੀ ਕਿੱਥੇ ਕੀ ਸੀਗਾ। ਨਹੀਂ ਇਹ ਚੀਜ਼ਾਂ ਖਤਮ ਵੀ ਹੋ ਸਕਦੀਆਂ ਸੀਗੀਆਂ ਹੌਲੀ ਹੌਲੀ। ਹੈ ਇੱਥੇ ਵੀ ਜੰਗਲ ਟਾਈਪ ਹੀ ਹੈ ਨਾ ਪਿੱਛੇ ਜਾ ਕੇ,
ਹੂੰ
ਸਾਰੀਆਂ ਥਾਵਾਂ ਜਿਵੇਂ ਤੁਹਾਨੂੰ ਦੱਸਿਆ ਅਲੱਗ-ਅਲੱਗ ਹੀ ਪਈਆਂ। ਇੱਧਰ ਦੇ ਲੋਕ ਤਾਂ ਘੱਟ ਹੀ ਦੇਖਣ ਆਉਂਦੇ ਹੋਣਗੇ ਇਹਨਾਂ ਨੂੰ, ਹਨਾ ਕਾਉਂਦੇ ਆ?
ਅੱਧੇ ਲੋਕਾਂ ਨੂੰ, ਜ਼ਿਆਦਾਤਰ ਆਪਾਂ ਕਈ ਲੋਕਾਂ ਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ।
ਅੱਛਾ, ਕਈਆਂ ਨੂੰ, ਠੀਕ ਆ। ਜਿਹੜੀ ਪਹਿਲੀ ਸੰਸਾਰ ਜੰਗ ਹੈ ਉਹ ਲੱਗੀ ਸੀਗੀ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ, ਤੇ ਦੂਜੀ ਸੰਸਾਰ ਜੰਗ ਹੈ ਜਿਹੜੀ ਉਹ ਲੱਗੀ ਸੀਗੀ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਚੁਤਾਲੀ ਪੰਤਾਲੀ ਤੱਕ, ਇੱਥੇ ਤੱਕ ਚੱਲੀ ਸੀਗੀ ਉਹ। ਤੇ ਦੋਵੇਂ ਲੜੀਆਂ ਇੱਧਰ ਹੀ ਗਈਆਂ, ਯੂਰਪ ਦੇ ਦੇਸ਼ਾਂ 'ਚ ਦੋਵੇਂ ਵਰਲਡ ਵਾਰਾਂ ਹੋਈਆਂ ਇੱਧਰ ਹੀ। ਸ਼ੁਰੂਆਤ ਇਹਨਾਂ ਦੀ ਇੱਥੋਂ ਹੋਈ ਹੈ, ਮਤਲਬ ਜਰਮਨ ਵਰਗੇ ਕੰਟਰੀ ਤੋਂ, ਯੂਰਪ ਦੇ ਸੈਂਟਰ 'ਚੋਂ, ਤੇ ਬਾਅਦ ਚੋਂ ਪੂਰੀ ਦੁਨੀਆ 'ਚ ਅੱਗ ਵਾਂਗੂ ਫੈਲ ਗਈਆਂ ਸੀ ਪੂਰੀ ਦੁਨੀਆ। ਜਿਵੇਂ ਹੁਣ ਐਂਡ ਤੇ ਦੇਖੋ ਅਮਰੀਕਾ ਨੇ ਜਾਪਾਨ ਤੇ ਜਿਹੜੇ ਬੰਬ ਸਿੱਟੇ ਹਨ, ਤੇ ਪੂਰੀ ਦੁਨੀਆ 'ਚ ਖੂਨ ਖਰਾਬਾ ਹੋਇਆ ਸ਼ੁਰੂ ਇੱਥੋਂ ਹੋ ਕੇ। ਇੱਧਰ ਸਾਹਮਣੇ ਵਾਲੇ ਪਾਸੇ ਕੁਝ ਕੈਂਪ ਵਗੈਰਾ ਬਣਾਇਆ ਹੋਇਆ, ਮੈਨੂੰ ਲੱਗਦਾ ਪੁਰਾਣਾ। ਇਹ ਵੀ ਬੰਦ ਹੈ ਭਾਜੀ, ਆਪਾਂ ਨੂੰ ਇਹ 'ਚ ਕੁਝ ਦੇਖਣ ਵੀ ਦੇਣਗੇ ਕਿ ਸਾਰਾ ਕੁਝ ਹੀ ਬੰਦ ਕਰ ਰੱਖਿਆ ਇਹਨਾਂ ਨੇ?
ਹਾਂਜੀ ਭਾਜੀ, ਇੱਧਰੋਂ
ਲੈ ਇੱਥੋਂ ਹੀ ਦੇਖ ਲੈਂਦੇ, ਇੱਧਰ ਨੂੰ ਹੋਇਓ ਮਾੜਾ ਜਿਹਾ ਦੇਖੀਏ।
ਅੱਜ ਤਾਂ ਮੈਂ ਸਭ ਕੁਝ ਬੰਦ ਲੱਗਦਾ।
ਇਹ ਦੇਖੋ ਉਹ ਸਾਹਮਣੇ ਵਾਲੇ ਪਾਸੇ ਹੈ ਜੀ, ਪਰ ਹੈ
ਪਰ ਇੱਥੇ ਹੈ ਕੁਛ ਨੀ ਰਿਪਨ, ਦੇਖਣ ਵਾਲਾ ਤਾਂ ਹੀ ਸੀ ਨਾ।
ਹੈ ਪੁਰਾਣਾ ਇਹ ਵੀ ਹੈ ਨਾ, ਕਿਵੇਂ ਦਰਖਤਾਂ ਦਰੁਖਤਾਂ ਦੇ ਵਿੱਚ ਵੜਿਆ ਪਿਆ ਹੈਗਾ।
ਇੱਥੇ ਹੈਗੇ ਨੇ ਜਿੱਦਾਂ ਅਹ, ਬੰ- ਜਿਹੜੇ ਕੈਦੀ ਹੁੰਦੇ ਨੇ, ਉਹਨਾਂ ਨੂੰ ਇੱਥੇ ਲੈ ਕੇ ਆ ਕੇ ਉਹਨਾਂ ਨੂੰ ਇੱਥੇ ਮਾਰਦੇ ਸੀ, ਕੁੱਟਦੇ ਮਾਰਦੇ ਸੀਗੇ। ਪਲੱਸ ਉਹਨਾਂ ਤੋਂ ਕੰਮ ਵੀ ਇੱਥੇ ਇੱਥੇ ਕਰਾਇਆ ਜਾਂਦਾ ਸੀਗਾ। ਆਹ ਜਗ੍ਹਾ ਉਹ ਆ ਜਰਮਨ ਵਾਲਿਆਂ ਦੀ ਆ, ਜਰਮਨ ਵਾਲਾ ਜਰਮਨ ਵਾਲੇ ਲੈ ਕੇ ਆਉਂਦੇ ਹੁੰਦੇ ਸੀ ਇੱਧਰ ਨੂੰ,
ਅੱਛਾ ਅੱਛਾ ਅੱਛਾ, ਜਰਮਨੀ ਦੇ ਕੈਦੀਆਂ ਨੂੰ ਲਿਆਂਦਾ ਜਾਂਦਾ ਕਿ ਜਰਮਨ ਵਾਲੇ ਲੈ ਕੇ ਆਉਂਦੇ ਸੀ?
ਜਰਮਨ ਵਾਲੇ ਲੈ ਕੇ ਆਉਂਦੇ ਹੁੰਦੇ ਸੀ।
ਅੱਛਾ, ਤੇ ਆਹ ਦੇਖੋ ਸਾਹਮਣੇ ਵਾਲੇ ਪਾਸੇ ਕੁਛ ਬੰਕਰ ਇੱਥੇ ਵੀ ਆ, ਤੇ ਕੋਲੇ ਪਾਣੀ ਛੱਡਿਆ ਹੋਇਆ ਇਹਨਾਂ ਨੇ, ਹੁਣ ਅਸੀਂ ਜਾ ਨਹੀਂ ਸਕਦੇ ਪਰਾਂ ਵਾਲੇ ਪਾਸੇ। ਤੇ ਇਹ ਸਾਰਾ ਦੇਖਣ ਵਾਲਾ ਹੈਗਾ, ਪੁਰਾਣੇ ਟਾਈਮ ਦੇ ਆ ਵੀ ਸਾਰੇ। ਮੈਨੂੰ ਲੱਗਦਾ ਸ਼ਾਇਦ ਉਧਰ ਦੀ ਰਸਤਾ ਹੈਗਾ, ਜੇ ਉਧਰ ਦੀ ਹੈਗਾ ਤਾਂ ਜਾ ਕੇ ਦਿਖਾਉਂਦੇ ਆ। ਇੱਧਰ ਦੀ ਇੱਕ ਰਸਤਾ ਮਿਲਿਆ, ਹੁਣ ਬਿਲਕੁਲ ਨੇੜੇ ਆਏ ਆ। ਤੇ ਤੁਸੀਂ ਮਜ਼ਬੂਤੀ ਦੇਖੋ ਇਹਨਾਂ ਦੀ, ਕਿੰਨੇ ਕਿੰਨੇ ਅੰਦਰੋਂ ਬਣਾਏ ਹੋਏ ਆ, ਤੇ ਥੱਲੇ ਵੜਨ ਨੂੰ ਸੀਗੇ, ਲੁਕਣ ਨੂੰ ਮੈਨੂੰ ਲੱਗਦਾ ਸਾਰਿਆਂ ਦੇ ਅੰਦਰ। ਪਤਾ ਨਹੀਂ ਕਿਵੇਂ ਹੋਊਗਾ, ਅੰਦਰ ਜਾਣਾ ਨਹੀਂ ਹੈਗਾ। ਪੂਰੇ ਐਨ ਬਜਰੀ ਤੇ ਉਹਦੇ ਬਣਾਏ ਹੋਏ ਆ, ਤੇ ਹਰੇਕ ਚੀਜ਼ ਧਰਤੀ ਦੇ ਥੱਲੇ ਬਣੀ ਹੋਈ ਆ। ਆ ਵੀ ਧਰਤੀ ਦੇ ਥੱਲੇ ਬਣੇ ਹੋਏ ਆ ਤਾਂ ਜੋ ਮਤਲਬ ਲੁਕਿਆ ਜਾ ਸਕੇ। ਜਿਵੇਂ ਤੁਹਾਨੂੰ ਸਵੇਰੇ ਮਤਲਬ ਪਹਿਲਾਂ ਕਹਿ ਰਹੇ ਸੀ ਨਾ ਵੀ ਤੁਹਾਨੂੰ ਜਗ੍ਹਾ ਜਗ੍ਹਾ ਲੱਭ ਜਾਣਗੇ ਯੂਰਪ 'ਚ, ਬੈਲਜੀਅਮ 'ਚ ਤਾਂ ਖਾਸ ਕਰਕੇ। ਆ ਖੇਤ ਨੇ ਹੁਣ ਬਿਲਕੁਲ, ਖੇਤਾਂ 'ਚ ਇਹੋ ਜਿਹੀਆਂ ਚੀਜ਼ਾਂ ਆਮ ਹੀ ਆ, ਜਿਵੇਂ ਆਪਣੇ ਕੋਠੇ ਕੂਠੇ ਹੁੰਦੇ ਆ। ਦੇਖੋ ਇੱਕ ਦੇ ਅੰਦਰਲੇ ਪਾਸੇ ਜਾ ਕੇ ਥੋੜਾ ਜਿਹਾ ਦੇਖੀਏ ਕੀ ਕੁਛ ਅੰਦਰ।
ਕਿੰਨੇ ਪੁਰਾਣੇ ਟਾਈਮ ਦਾ, ਪਤਾ ਨਹੀਂ ਕੀ ਕੁਛ ਅੰਦਰੋਂ ਜਾਨਵਰ ਵੀ ਨਾ ਹੋਏ ਕੋਈ।
ਹਾਂ ਰਿਪਨ, ਧਿਆਨ ਨਾਲ।
ਹਾਂਜੀ, ਕੋਈ ਨਹੀਂ। ਅੰਦਰਲੇ ਪਾਸੇ ਦੇਖੋ ਇਹਦਾ ਸੀਮੈਂਟ ਦੀ ਕਿਵੇਂ ਕੰਸਟਰਕਸ਼ਨ ਕੀਤੀ ਹੋਈ ਹੈ। ਕਿੰਨਾ ਪੁਰਾਣਾ ਉਹ, ਪਤਾ ਨਹੀਂ ਕਿਹੜੇ ਕਿਹੜੇ ਫੌਜੀ ਇੱਥੇ ਬੈਠੇ ਹੋਣਗੇ ਯਾਰ। ਅੰਦਰ ਸਪੇਸ ਕਾਫੀ ਹੈ, ਸਿੱਧਾ ਖੜਿਆ ਹੋਇਆ ਹੋਇਆ ਜਾ ਸਕਦਾ।
ਆ ਜਾਓ, ਆ ਜਾਓ ਬਸ ਹੁਣ।
ਲੈ ਵੀ ਬਾਹਰ ਚੱਲੀਏ, ਇੰਨੇ ਪੁਰਾਣੇ ਚ ਤਾਂ ਡਰ ਵੀ ਲੱਗਦਾ ਹੈ। ਓਹ, ਜਾਲੇ ਜੂਲੇ ਦੇਖਿਓ ਕੀ ਕੁਛ, ਮੈਨੂੰ ਲੱਗਦਾ ਭੇਡਾਂ ਭੂਡਾਂ ਖੜਾਉਣ ਦੇ, ਜਾਨਵਰ ਖੜਾਉਣ ਦਾ ਕੰਮ ਲੈਂਦੇ ਹੋਣਗੇ ਅੱਜ ਕੱਲ੍ਹ ਲੋਕ। ਸਪੇਸ ਬਿਲਕੁਲ ਥੋੜੀ ਹੈ, ਦੇਖੋ ਬੰਦਾ ਕਿਵੇਂ ਬਾਹਰ ਆਉਂਦਾ ਚੋਂ, ਜਮਾਂ ਥੋੜੀ ਸਪੇਸ 'ਚ ਬਣਾਇਆ ਹੋਇਆ ਹੈਗਾ। ਇੱਥੇ ਕੋਲ ਹੀ ਇੱਕ ਹੋਰ ਯਾਦਗਾਰ ਬਣੀ ਹੋਈ ਹੈ ਜੀ, ਸਾਰੀਆਂ
ਬੈਡਫੋਰਡ ਹਾਊਸ
ਤੇ ਅਲੱਗ-ਅਲੱਗ ਇਹ ਥੋੜੀਆਂ ਥੋੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ। ਇਹ ਇਹ ਪਹਿਲੀ ਵਰਲਡ ਵਾਰ ਦੀ ਹੈ ਮੈਨੂੰ ਲੱਗਦਾ, ਉੱਨੀ ਸੌ ਸਤਾਰਾਂ ਦੀ ਆ ਲਿਖਿਆ ਹੋਇਆ ਨਾ। ਤੇ ਦੇਖੋ ਆਲੇ ਦੁਆਲੇ ਖੇਤ ਬੈਲਜੀਅਮ ਦੇ, ਖੇਤੀ ਕਰਦੇ ਆ ਕਿਸਾਨ। ਉਹ ਟਰੈਕਟਰ ਚਲਾਈ ਜਾਂਦਾ ਬਾਈ ਉਧਰ, ਨਿੱਕਾ ਜਿਹਾ ਟਰੈਕਟਰ ਹੈਗਾ। ਤੇ ਬੈਡਫੋਰਡ ਹਾਊਸ ਸਮੇਟਰੀ ਬੋਲਦੇ ਆ ਇਹਨੂੰ।
ਸਿਮੀਟਰੀ।
ਤੇ ਅੰਦਰਲੇ ਪਾਸੇ ਚੱਲਦੇ ਆਪਾਂ, ਜਾ ਕੇ ਦੇਖਦੇ ਆ ਅੰਦਰ ਕੀ ਕੁਛ ਦੇਖਣ ਵਾਲਾ ਇਹਦੇ।
ਉੱਨੀ ਸੌ ਚੌਦਾਂ
ਇਹ ਦੇਖੋ ਸੋਹਣੀਆਂ ਕਿੰਨੀਆਂ ਸ਼ਾਨਦਾਰ ਬਣਾਈਆਂ ਹੋਈਆਂ ਜਗ੍ਹਾਵਾਂ, ਸਾਂਭੀਆਂ ਬਹੁਤ ਸੋਹਣੀਆਂ ਇਹਨਾਂ ਨੇ। ਕਿੰਨੇ ਲੋਕ ਸ਼ਹੀਦ ਹੋਏ ਆ ਯਾਰ, ਤੁਸੀਂ ਇਹ ਦੇਖੋ। ਜੰਗਾਂ ਯੁੱਧਾਂ 'ਚ, ਲੜਾਈਆਂ 'ਚ ਕੁਛ ਨਹੀਂ ਰੱਖਿਆ ਤੇ ਬਿਨਾਂ ਬੇਕਸੂਰ ਬੰਦੇ ਸਾਰੇ। ਖੈਰ ਚੱਲ ਭਾਵੇਂ ਤਨਖਾਹ ਲੈਂਦੇ ਸੀ, ਜੌਬ ਸੀਗੀ, ਪਰ ਫਿਰ ਵੀ ਸਰ ਵੀ ਸਕਦਾ ਸੀਗਾ। ਤੇ ਆਪਾਂ ਤਾਂ ਇਕੱਲੇ ਆਪਣੇ ਵਾਲਿਆਂ ਨੂੰ ਦੇਖਣ ਆਉਂਦੇ, ਮਤਲਬ ਪੰਜਾਬੀਆਂ ਨੂੰ, ਤੇ ਜਿਹੜੇ ਇੱਥੋਂ ਦੇ ਇੱਥੋਂ ਦੀ ਧਰਤੀ ਦੇ ਸਿਪਾਹੀ ਸੀ ਉਹ ਵੀ ਕਿੰਨੇ ਸ਼ਹੀਦ ਹੋਏ ਹੋਣਗੇ ਜਾਂ ਕਿਵੇਂ ਲੰਘੇ ਹੋਣਗੇ ਉਹਨਾਂ ਦੇ ਪੰਜ ਸਾਲ ਜਾਂ ਛੇ ਸਾਲ, ਵੀ ਕਦੋਂ ਜਿਹੜੀ ਵਰਲਡ ਵਾਰ ਹੈ ਸਮਾਪਤ ਹੋਊਗੀ। ਇਟਲੀ ਵੀ ਨਾ ਸਾਨੂੰ ਮਤਲਬ ਮੁਸ਼ਕਲ ਨਾਲ ਲੱਭਿਆ ਸੀਗਾ, ਤੇ ਇੱਥੇ ਵੀ ਤੁਸੀਂ ਦੇਖ ਲਓ ਇੰਨੀਆਂ ਜ਼ਿਆਦਾ ਇਹ ਕਬਰਾਂ ਨੇ ਜਿੰਨੀਆਂ ਸਾਹਮਣੇ ਤੁਹਾਨੂੰ ਦਿਖ ਰਹੀਆਂ। ਚਾਰੇ ਹੁਣ ਅਸੀਂ ਅਲੱਗ-ਅਲੱਗ ਫਿਰ ਰਹੇ ਹਾਂ, ਤੇ ਚਾਰੇ ਅਲੱਗ-ਅਲੱਗ ਫਿਰ ਕੇ ਫਿਰ ਇਹਦੇ ਚੋਂ ਜਿਹੜੇ ਆਪਣੇ ਪੰਜਾਬੀਆਂ ਦੀਆਂ, ਪੰਜਾਬ ਵਾਲੀਆਂ, ਉਹ ਲੱਭਣੀਆਂ ਪੈਣਗੀਆਂ, ਨਹੀਂ ਮਤਲਬ ਔਖਾ ਹੋ ਜਾਂਦਾ ਗਾ ਲੱਭਣਾ। ਤੇ ਬਾਕੀ ਫੋਟੋਜ਼ ਇੰਟਰਨੈਟ ਤੇ ਦੇਖੀਆਂ ਸੀ ਜਾਂ ਹੋਰ ਵੀ ਪੰਜਾਬ ਦੇ ਜਿਹੜੇ ਇੱਥੇ ਬੰਦੇ ਆ ਉਹਨਾਂ ਦੇ ਵੀ ਉਹ ਹੈ ਹਨਾ। ਦੇਖੋ ਆਹ ਸਾਰੀਆਂ ਕ੍ਰਿਸਚਨ ਲੋਕਾਂ ਦੀਆਂ।
ਜਿਹੜੇ ਤੇ ਪਲੱਸ ਆ ਰਿਪਨ, ਉਹ ਕ੍ਰਿਸਚੀਅਨਿਟੀ ਆ, ਜਿਹੜੇ ਤੇ ਉਹ ਗੋਲ ਗੋਲ ਜਾਂ ਉਹ ਯਹੂਦੀ ਨੇ।
ਅੱਛਾ, ਜਿਹਦੇ ਤੇ ਗੋਲ ਗੋਲ ਹੈ, ਮਤਲਬ ਰਿਲੀਜਨ ਦੇ ਨਿਸ਼ਾਨ ਬਣਾਏ ਹੋਏ ਆ।
ਹਾਂਜੀ, ਰਿਲੀਜ ਹਾਂਜੀ ਹਾਂਜੀ ਜਿਵੇਂ ਆਪਣੇ ਤਾਂ ਨਹੀਂ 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 ਸਿੱਖੀਜ਼ਮ ਤੇ ਖੰਡਾ ਨਹੀਂ ਹੋਊ, ਆਪਣੇ ਤਾਂ ਉਹ ਬਣਦੀਆਂ ਨਹੀਂ ਨਾ, ਆਪਣੇ ਦਾਹ ਸੰਸਕਾਰ ਕੀਤਾ ਜਾਂਦਾ।
ਸਿੱਖੀਜ਼ਮ ਵਾਲੇ ਤੇ ਖੰਡਾ ਹੋਊ, ਹਿੰਦੂਇਜ਼ਮ ਵਾਲੇ ਤੇ ਓਮ ਹੋਊ। ਆਪਣੇ ਕਬਰਾਂ ਨਹੀਂ ਹੁੰਦੀਆਂ। ਫਿਰ ਯਾਦਗਾਰ ਕਿਤੇ ਹੈ ਨਹੀਂ, ਲਿਖਿਆ ਹੋਇਆ ਮਿਲ ਲੱਭਿਆ ਸੀ।
ਜਿਵੇਂ ਆਪਾਂ ਇਟਲੀ 'ਚ ਨਹੀਂ ਦੇਖਿਆ ਸੀ, ਉਹਨਾਂ ਨੇ ਲਿਖਿਆ ਹੋਇਆ ਸੀ, ਅਹ, ਨਾਮ ਲਿਖੇ ਸੀ, ਆਪਣੇ ਇਕੱਲੇ ਉਹੀ ਲਿਖਿਆ।
ਹਾਂਜੀ, ਹੂੰ ਮੈਂ ਸਮਝ ਗਿਆ। ਕਾਫੀ ਮੁਸ਼ੱਕਤ ਦੇ ਬਾਅਦ ਇਹ ਸਾਨੂੰ ਕੁਛ ਆਪਣੀਆਂ ਸਿੱਖਾਂ ਦੀਆਂ, ਪੰਜਾਬੀਆਂ ਦੀਆਂ ਯਾਦਗਾਰਾਂ ਲੱਭੀਆਂ।
ਯਾਦਗਾਰਾਂ ਮਿਲੀਆਂ।
ਦੇਖੋ ਗੁਰਮੁਖੀ 'ਚ ਲਿਖਿਆ ਹੋਇਆ ਹੈਗਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਸੰਸਕਾਰੇ ਗਏ। ਇਹਨਾਂ ਦਾ ਨਾਮ ਕਿਸ਼ਨ ਸਿੰਘ, ਕਿਸ਼ਨ ਸਿੰਘ ਸੀਗੇ ਇਹ। ਤੇ ਆਹ ਕੋਈ ਬੰਦਾ ਆ ਕੇ ਵੀ ਗਿਆ, ਡਿਫੈਂਸ ਸਿੱਖ ਨੈਟਵਰਕ ਆ, ਦੇਖੋ ਫੁੱਲ ਚੜਾ ਕੇ ਗਿਆ। ਤੇ ਇਹਦੀ ਨਿਸ਼ਾਨੀ ਇਹ ਹੈ, ਜੇ ਬਾਅਦ ਚੋਂ ਕਿਸੇ ਨੇ ਦੇਖਣ ਆਉਣਾ ਹੋਵੇ ਵੀ ਇਹਦੇ ਪਿੱਛੇ ਆ ਹੈ, ਆ ਬਹੁਤ ਨੇੜੇ ਹੈ ਇਹਦੇ, ਇਹਦੀ ਨਿਸ਼ਾਨੀ ਰੱਖ ਸਕਦੇ ਹੋ ਤੁਸੀਂ, ਨਹੀਂ ਤਾਂ ਇਹ ਬਹੁਤ ਬਹੁਤ ਵੱਡੀ।
ਮਤਲਬ ਆਪਾਂ ਕੱਲਾ ਕੱਲਾ ਲੱਭ ਕੇ ਫੇਰ ਲੱਭਿਆ।
ਹਾਂਜੀ, ਤੇ ਇਹ ਤੋਂ ਬਿਨਾਂ ਜੀ ਇਹ ਇੰਡੀਅਨ ਸੋਲਜਰਸ ਦੀਆਂ ਹੋਰ ਵੀ ਆ।
ਹੂੰ। An India soldier of great war.
ਤੇ ਆ ਦੇਖੋ Indian, ਹੁਣ ਇਹ ਨਹੀਂ ਪਤਾ ਇਹ ਕਿੱਥੋਂ ਕਿੱਥੋਂ ਸੀਗੇ। ਤੇ ਕੁਛ ਜਿਹੜੇ ਜਿਵੇਂ ਸਿੱਖ ਭਰਾ ਸੀਗੇ, ਮਤਲਬ ਹਿੰਦੂ ਵੀ ਸੀ, ਮੁਸਲਿਮ ਵੀ ਸੀ। ਆ ਦੇਖੋ ਆ ਇਹਨਾਂ ਦੇ ਲਹਿੰਦੇ ਪੰਜਾਬ 'ਚ ਉਰਦੂ 'ਚ ਜਾਂ ਉਹਦੇ 'ਚ ਲਿਖਿਆ ਹੋਇਆ। ਇਹ ਸਾਰੇ ਪੰਜਾਬ ਵਾਲਿਆਂ ਦੇ ਨੇ। ਖਾਨ ਲਿਖਿਆ ਨਾ, ਮਿਹਰ ਖਾਨ।
ਉਦੋਂ ਤਾਂ ਸਾਂਝਾ ਪੰਜਾਬ ਸੀ ਨਾ ਫਿਰ।
ਹਾਂਜੀ, ਸਾਂਝਾ ਪੰਜਾਬ ਸੀਗਾ ਉਸ ਟਾਈਮ ਦਾ। ਤੇ ਇਹ ਕੁਛ ਯਾਦਗਾਰਾਂ ਲੱਭੀਆਂ ਜੀ। ਦੇਖ ਲਓ ਬੈਲਜੀਅਮ ਦੀ ਇਹ ਧਰਤੀ ਤੱਕ, ਇੱਥੇ ਤੱਕ ਪੰਜਾਬ ਨੇ ਆਪਣਾ ਖੂਨ ਡੋਲਿਆ ਹੈਗਾ। ਕਮਾਲ ਹੋ ਗਈ।
ਉਦੋਂ ਰਿਪਨ ਆਪਣੇ ਅ, ਜਿਹੜੇ ਆਪਣੇ ਪੰਜਾਬੀ ਸੋਲਜਰ ਸੀਗੇ, ਉਹ ਕਹਿੰਦੇ ਵੀ ਅਮ, ਸਿੱਖਾਂ ਪ੍ਰਤੀ ਲਾਇਲ ਬਹੁਤ ਸੀਗੇ।
ਬ੍ਰਿਟਿਸ਼ ਆਰਮੀ ਪ੍ਰਤੀ।
ਹਾਂਜੀ, ਬ੍ਰਿਟਿਸ਼ ਆਰਮੀ ਪ੍ਰਤੀ ਲਾਇਲਟੀ ਸੀ ਬਹੁਤ।
ਹਾਂਜੀ ਹਾਂ, ਜਿਹੜੇ ਪੰਜਾਬੀ ਬੰਦੇ ਸੀ, ਤਾਂ ਹੀ ਵਫਾਦਾਰੀ ਕਰਕੇ ਪੰਜਾਬ 'ਚ ਬਹੁਤ ਸਿਪਾਹੀ ਆਏ।
ਹਾਂ,
ਜਿਹੜਾ ਯੂਰਪ ਹੈ ਨਾ ਪੂਰਾ, ਇਹਦੇ 'ਚ ਅੱਜ ਵੀ ਜਦੋਂ ਲੋਕ ਆਪਣੀ ਘਰਾਂ ਦੀ ਖੁਦਾਈ ਕਰਦੇ ਆ ਤੇ ਕਿਸੇ ਦੇ ਘਰ ਥੱਲੋਂ ਬੰਬ, ਗੋਲੇ, ਪੁਰਾਣੇ ਬਰੂਦ, ਬੰਦੂਕਾਂ, ਜੋ ਵੀ ਉਸ ਜ਼ਮਾਨੇ ਦੇ ਹਥਿਆਰ ਸੀਗੇ, ਉਹ ਸਾਰਾ ਕੁਝ ਧਰਤੀ ਦੇ ਥੱਲੋਂ ਅੱਜ ਵੀ ਨਿਕਲਦਾ।
ਬਰੂਦ ਨਿਕਲਦਾ, ਹਾਂਜੀ।
ਤੁਸੀਂ ਇਹ ਦੇਖੋ ਵੀ ਉਹ ਕਿਹੜਾ ਖੁੰਝਾ ਹੈ ਯੂਰਪ ਦਾ ਜਿੱਥੇ ਲੜਾਈ ਨਹੀਂ ਹੋਈ, ਤੇ ਸਾਰੇ ਕਿਤੋਂ ਕੁਛ ਨਾ ਕੁਛ ਕੁਛ ਨਾ ਕੁਛ ਮਿਲਦਾ ਹੈਗਾ। ਜਾਂ ਪੁਰਾਣੇ ਜਿੰਨੇ ਮਤਲਬ ਪਾਣੀ ਵਾਲੇ, ਜਿਵੇਂ ਆਪਾਂ ਆਪਣੇ ਤਾਂ ਟੋਭੇ ਹੁੰਦੇ ਆ ਪਿੰਡਾਂ 'ਚ, ਪੌਂਡ ਜੇ ਇਹਨਾਂ ਦੇ ਹਨਾ, ਜਿੱਥੇ ਪਾਣੀ ਖੜਾ, ਉਹਨਾਂ 'ਚ ਲੋਕਾਂ ਨੇ ਹਥਿਆਰ ਹਥੂਰ ਸਿੱਟੇ ਹੋਏ। ਆਮ ਹੀ ਨਿਊਜ਼ ਪੜ੍ਹਦੇ ਰਹਿੰਦੇ ਆ। ਤੇ ਫਾਈਨਲੀ ਹੁਣ ਅਸੀਂ ਪਹੁੰਚ ਗਏ ਜੀ ਇਪਰ ਸ਼ਹਿਰ ਦੇ ਵਿੱਚ, ਤੇ ਜਿੱਥੇ ਮਤਲਬ ਕਹਿੰਦੇ ਆ ਵੀ ਬੈਲਜੀਅਮ ਦਾ ਸਫ਼ਰ ਅਧੂਰਾ ਹੈ ਜੇ ਇਹ ਸ਼ਹਿਰ 'ਚ ਨਾ ਆਉਂਦੇ। ਇੱਥੋਂ ਦੇ ਜਿੰਨੇ ਵੀ ਸਾਨੂੰ ਪੰਜਾਬੀ ਪਰਿਵਾਰ ਮਿਲੇ, ਸਾਰਿਆਂ ਨੇ ਕਿਹਾ ਵੀ ਇਪਰ ਜ਼ਰੂਰ ਜਾਓ, ਇਪਰ ਜ਼ਰੂਰ ਜਾਓ। ਸੋ ਇਹੋ ਜਿਹਾ ਸ਼ਹਿਰ 'ਚ ਕੀ ਖਾਸ ਹੈ ਹੁਣ ਉਹ ਤੁਹਾਨੂੰ ਦਿਖਾਉਂਦੇ ਆ।
ਇਸ ਸ਼ਹਿਰ ਵਿੱਚ ਇੱਕ ਮਿਊਜ਼ੀਅਮ ਬਣਿਆ ਹੋਇਆ ਵਰਲਡ ਵਾਰ ਟੂ ਦਾ, ਤੇ ਦੂਜਾ ਪਿੱਛੇ ਆਪਾਂ ਗੇਟ 'ਚ ਪਹਿਲਾਂ ਆਪਾਂ ਜਾਵਾਂਗੇ ਜਿੱਥੇ ਆਪਣੇ ਅ, ਸਰਦਾਰਾਂ ਦੇ ਨਾਂ ਲਿਖੇ ਹੋਏ ਨੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ ਇਸ ਜਗ੍ਹਾ ਤੇ, ਤੇ ਹੋਰ ਵੀ ਬਾਕੀ ਵੀ ਦੇਸ਼ਾਂ ਦੇ ਜਿੰਨੇ ਵੀ ਸ਼ਹੀਦਾਂ ਸ਼ਹੀਦ ਹੋਏ ਨੇ ਉਹਨਾਂ ਦੇ ਉਹਨਾਂ ਦੇ ਵੀ ਨਾਮ ਲਿਖੇ ਹੋਏ ਨੇ।
ਹਾਂਜੀ। ਹੂੰ ਹੂੰ ਇੱਕ ਜਿਹੜੀ ਮੈਨੂੰ ਫੋਟੋ ਦਿਖਾ ਰਹੇ ਤੁਸੀਂ, ਉਹ ਖਾਈਆਂ ਜਿਹੀਆਂ ਬਣੀਆਂ ਹੋਈਆਂ ਜਿੱਥੇ ਉੱਥੇ ਜੰਗਲ ਲੜੇ ਸੀ ਉੱਥੇ ਆਪਣੇ।
ਹਾਂਜੀ ਹਾਂਜੀ, ਉਹ ਵੀ ਉਹ ਵੀ ਆਪਾਂ ਉੱਥੇ ਵੀ ਜਾਵਾਂਗੇ।
ਅੱਛਾ,
ਉਹ ਵੀ ਇੱਥੋਂ ਮਤਲਬ ਪੰਜ ਦਸ ਮਿੰਟ ਦਾ ਰਸਤਾ ਬਸ।
ਇੱਥੋਂ ਸਿਰਫ ਇਹ ਸ਼ਹਿਰ ਤੋਂ ਬਾਹਰ ਹੈ, ਇਹ ਸ਼ਹਿਰ ਤੋਂ।
ਹਾਂਜੀ ਹਾਂਜੀ ਭਾਜੀ, ਹਾਂਜੀ
ਚਲੋ ਹੁਣ ਪਹਿਲਾਂ ਸਰਦਾਰਾਂ ਦੇ ਨਾਮ ਦੇਖੀਏ ਪਹਿਲਾਂ।
ਹਾਂਜੀ ਭਾਜੀ, ਆਪਾਂ ਪਹਿਲਾਂ ਉੱਥੇ ਚੱਲਦੇ ਹਾਂ।
ਤੇ ਸ਼ਹਿਰ ਇਹ ਬਹੁਤ ਸੋਹਣਾ ਜੀ ਦੇਖਣ ਨੂੰ, ਜਿਵੇਂ ਪਹਿਲਾਂ ਸ਼ਹਿਰ ਦੇਖੇ ਆ ਉਹਨਾਂ ਵਰਗੀਆਂ ਪੁਰਾਣੀਆਂ ਇਮਾਰਤਾਂ, ਪੁਰਾਣਾ ਸਾਰਾ ਕੁਝ। ਬੈਲਜੀਅਮ ਸਾਰੇ ਹੀ ਸੋਹਣਾ ਰਿਹਾ ਵੈਸੇ। ਬੈਲਜੀਅਮ 'ਚ ਵੈਸੇ ਵੀ ਅੱਜ ਸਾਡਾ ਲਾਸਟ ਦਿਨ ਹੈਗਾ, ਤੇ ਅੱਜ ਤੋਂ ਬਾਅਦ ਹੁਣ ਅਸੀਂ ਮਤਲਬ ਅੱਜ ਹੀ ਸ਼ਾਮ ਨੂੰ ਅਸੀਂ ਚਲੇ ਜਾਣਾ ਹੈਗਾ ਇੱਥੋਂ ਲੁਕਸਮਬਰਗ। ਲੁਕਸਮਬਰਗ ਉਹ ਸ਼ਹਿਰ ਹੈ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈਗਾ ਤੇ ਉੱਥੇ ਦਾ ਕਹਿੰਦੇ ਗਰੀਬ ਬੰਦਾ ਵੀ ਕਰੋੜਪਤੀ ਹੈ, ਇੰਨਾ ਜ਼ਿਆਦਾ ਅਮੀਰ ਆ। ਤੇ ਬਾਕੀ ਕੋਈ ਟੈਕਸ ਨਹੀਂ ਲੈਂਦਾ ਸ਼ਹਿਰ, ਸਾਰਾ ਕੁਝ ਫ੍ਰੀ ਆ, ਪਬਲਿਕ ਟਰਾਂਸਪੋਰਟ ਫ੍ਰੀ ਆ। ਤੇ ਬਾਕੀ ਦਿਖਾਵਾਂਗੇ ਹੁਣ ਤੁਹਾਨੂੰ ਜਾ ਕੇ। ਤੇ ਅੱਜ ਬਸ ਤਿੰਨ ਚਾਰ ਘੰਟੇ ਬਾਅਦ ਸਾਡੀ ਸ਼ਾਮ ਨੂੰ ਟ੍ਰੇਨ ਹੈ, ਪਹਿਲਾਂ ਆਹ ਚੀਜ਼ਾਂ ਦੇਖ ਲਈਏ, ਫਿਰ ਹੋਪ ਸੋ ਲਕਸਮਬਰਗ ਜਾ ਕੇ ਸਮਾਪਤ ਕਰਾਂਗੇ ਅੱਜ ਦਾ ਵਲੌਗ। ਇਹ ਸਾਹਮਣੇ ਵਾਲੇ ਪਾਸੇ ਆ ਗਈ ਜੀ ਉਹ ਯਾਦਗਾਰ, ਸਾਰਾ ਜਿਹੜਾ ਸਾਹਮਣੇ ਤੁਹਾਡਾ ਬਣਿਆ ਹੋਇਆ। ਤੇ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਅਸੀਂ ਆਉਣਾ ਹੁੰਦਾ ਸਾਰੇ ਕਿਤੇ ਉਦੋਂ ਕੰਸਟਰਕਸ਼ਨ ਪਤਾ ਨਹੀਂ ਕਿਉਂ ਚੱਲ ਰਹੀ ਹੁੰਦੀ ਹੈ।
ਪਰ ਹਾਂਜੀ, ਆਹੀ ਆ ਆਹ ਗੇਟ ਉੱਦਾਂ ਬਹੁਤ ਜ਼ਿਆਦਾ ਸੋਹਣਾ ਹੈ।
ਇਹੀ ਹੈ ਜੀ ਵੈਸੇ? ਹਾਂਜੀ ਹਾਂਜੀ
ਅਸੀਂ ਆਏ ਸੀਗੇ ਸਕੂਲ ਦੇ ਨਾਲ ਟ੍ਰਿਪ ਤੇ ਆਏ ਸੀਗੇ ਤੇ ਉਦੋਂ ਬਹੁਤ ਸੋਹਣਾ, ਉਦੋਂ ਸੋਹਣਾ ਸੀਗਾ ਗੇਟ।
ਹਾਂਜੀ ਹਾਂਜੀ।
ਤੇ ਇੱਥੇ ਆਪਾਂ ਉੱਦਾਂ ਨਾਮ ਆਪਣੇ ਪੰਜਾਬੀਆਂ ਦੇ ਲਿਖੇ ਹੋਏ ਨੇ ਜਿਹੜੇ ਇੱਥੇ ਜਿਹੜੇ ਸ਼ਹੀਦ ਹੋਏ ਨੇ।
ਇਹਦੇ ਅੰਦਰਲੇ ਪਾਸੇ ਲਿਖੇ।
ਇਹਦੇ ਅੰਦਰਲੇ ਪਾਸੇ ਜਿੰਨੇ ਵੀ ਨਾਮ ਲਿਖੇ ਹੋਏ ਨੇ, ਬਟ ਆਪਾਂ ਹੁਣ ਦੇਖਦੇ ਹਾਂ ਜੇ ਆਪਾਂ ਇਹ ਪੜ੍ਹ ਕਿ ਆਪਾਂ ਪੜ੍ਹ ਸਕੀਏ ਜੇ ਉੱਥੇ ਕੋਈ ਕੰਸਟਰਕਸ਼ਨ ਕਰਕੇ ਕਈ ਚੀਜ਼ਾਂ ਨਹੀਂ ਦਿਖ ਰਹੀਆਂ।
ਹਾਂਜੀ, ਵੀ ਦੇਖਣਗੇ ਕਿ ਨਾ। ਚਲੋ ਹਾਂਜੀ, ਦੇਖਦੇ ਹਾਂ।
ਸੋ ਆਪਾਂ ਟਰਾਈ ਕਰਦੇ ਹਾਂ ਜੇ ਆਪਾਂ ਉੱਥੇ ਨਾਮ ਪੜ੍ਹ ਸਕਦੇ ਹਾਂ।
ਇਹ ਗੱਲ ਪੱਕੀ, ਅਸੀਂ ਕਿਤੇ ਵੀ ਚੱਲ ਜਾਈਏ, ਫਰਾਂਸ ਚੱਲ ਜਾਈਏ, ਕਿਤੇ ਚੱਲ ਜਾਈਏ, ਸਾਰੇ ਕਿਤੇ ਕੰਮ ਆ ਇਹਨਾਂ ਨੂੰ ਜਦੋਂ ਅਸੀਂ ਟੂਰ ਤੇ ਆਉਣਾ ਹੁੰਦਾ ਉਦੋਂ ਹੀ ਸ਼ੁਰੂ ਕਰ ਲੈਂਦੇ। ਇੰਡੀਆ ਤੋਂ ਵੀ ਫਲਾਈਟ ਲੈ ਲਈ, ਕੰਮ ਸ਼ੁਰੂ ਕਰ ਲਓ। ਇਹ ਸਾਹਮਣੇ ਪਾਸੇ ਆ ਗਿਆ ਜੀ ਸਾਰਾ ਤੇ ਵਾਰ ਗ੍ਰੇਵਸ, ਤੇ ਅੱਜ ਵੀ ਲੋਕ ਸ਼ਹੀਦਾਂ ਨੂੰ ਪ੍ਰਣਾਮ ਕਰਕੇ ਜਾਂਦੇ ਨੇ ਇਹਨਾਂ ਨੂੰ। ਇਹ ਪੂਰੀ ਦੁਨੀਆ ਭਰ ਚੋਂ ਲੋਕ ਸ਼ਹੀਦ ਹੋਏ ਆ। ਇਹ ਜਿੰਨੀਆਂ ਅਸੀਂ ਆ ਨਾਮ ਪੜ੍ਹਿਆ ਕਾਫੀ ਸਾਰੇ ਕੰਟਰੀ ਚੋਂ ਨੇ ਇਹ, ਨਿਊਜ਼ੀਲੈਂਡ ਤੋਂ ਕੀ, ਆਸਟ੍ਰੇਲੀਆ ਤੋਂ ਕੀ, ਤੇ ਫਰਾਂਸ, ਹੋਰ ਇੱਥੇ ਤਾਂ ਨੇੜੇ ਨੇੜੇ ਜਿਹੜੇ ਯੂਰਪ ਦੇ ਦੇਸ਼ ਆ ਉੱਥੋਂ ਤਾਂ ਆਈ ਨੇ। ਤੇ ਸਾਰਾ ਇਸੇ ਤਰ੍ਹਾਂ ਬਣਾਇਆ ਹੋਇਆ ਹੈਗਾ। ਇਹ ਜਿੰਨੇ ਤੁਹਾਨੂੰ ਉਹ ਉਧਰਲੇ ਪਿਲਰਸ ਦਿਖ ਰਹੇ ਨਾ, ਸਾਰਿਆਂ ਦੇ ਨਾਮ ਆ। ਹਜੇ ਥੋੜ੍ਹਾ ਜਿਹਾ ਕੰਮ ਚੱਲੀ ਜਾਂਦਾ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਚਾਰੇ ਪਾਸੇ ਇੰਨੇ ਲੋਕ ਸ਼ਹੀਦ ਹੋਏ ਆ ਉਸ ਟਾਈਮ, ਤੇ ਕਾਫੀ ਸਾਰੇ ਲੋਕ ਇਹਨੂੰ ਚੀਜ਼ ਨੂੰ ਯਾਦਗਾਰ ਨੂੰ ਦੇਖਣ ਆਉਂਦੇ ਆ। ਜਿਹੜੀਆਂ ਇਹੋ ਜਿਹੀਆਂ ਯਾਦਗਾਰਾਂ ਨਾ, ਇਹ ਆਪਾਂ ਨੂੰ ਯੂਰਪ ਦੇ ਲਗਭਗ ਹਰ ਦੇਸ਼ 'ਚ ਮਿਲ ਜਾਣਗੀਆਂ। ਇਟਲੀ 'ਚ ਅਸੀਂ ਦੇਖ ਕੇ ਆਏ ਹਾਂ, ਇੰਗਲੈਂਡ 'ਚ ਅਸੀਂ ਦੇਖੀ ਸੀ, ਤੇ ਇਹ ਤੀਜੀ ਹੈਗੀ। ਤੇ ਵਰਲਡ ਵਾਰ 'ਚ ਲਗਭਗ ਡੇਢ ਮਿਲੀਅਨ ਡੇਢ ਮਿਲੀਅਨ ਦੇ ਨੀਅਰ ਅਬਾਊਟ ਪੰਜਾਬੀਆਂ ਨੇ ਮਤਲਬ ਹਿੱਸਾ ਲਿਆ ਹੈਗਾ, ਜਿਹਦੇ ਚੋਂ ਅੱਸੀ ਕੁ ਹਜ਼ਾਰ ਦੀ ਕਹਿੰਦੇ ਆ ਵੀ ਬਿਲਕੁਲ ਜਿਹੜੀ ਜਾਨ ਆ ਉਹ ਚਲੀ ਗਈ ਸੀ, ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਜਾਨਾਂ ਗਵਾਈਆਂ ਹਨਾ। ਤੇ ਕੁਛ ਫੋਟੋਜ਼ ਵੀ ਆਉਂਦੀਆਂ ਹੁੰਦੀਆਂ ਜਿਹੜੀਆਂ ਦੇਖਦੇ ਹੁੰਦੇ ਆ। ਵਰਲਡ ਵਾਰ ਦੇ ਟਾਈਮ ਜਿਹੜੇ ਸਿੰਘ ਆ ਉਹ ਮਹਾਰਾਜ ਦਾ ਸਰੂਪ ਵੀ ਆਪਣੇ ਨਾਲ ਰੱਖਦੇ ਸੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਉਹਨਾਂ ਨੇ, ਆਪਣੇ ਮੰਨ ਲਓ ਕਰਮ ਧਰਮ ਕਰਨੇ ਹਨਾ। ਮੈਂ ਇੱਥੇ ਇਕੱਲੇ ਸਿੱਖ ਫੌਜੀਆਂ ਦੀ ਗੱਲ ਕਰ ਰਿਹਾ, ਜਿਹੜੇ ਹਿੰਦੂ ਫੌਜੀ ਹੋਣਗੇ, ਆਪਣੇ ਹਿੰਦੂ ਵੀਰ ਹੋਣਗੇ, ਉਹ ਸ਼ਾਇਦ ਆਪਣੇ ਪੂਜਾ ਪਾਠ, ਆਪਣੇ ਕਰਮ ਉਹ ਵੀ ਨਾਲ ਕਰਦੇ ਹੋਣ। ਪੰਜਾਬ 'ਚ ਇਕੱਲੇ ਸਿੱਖ ਸ਼ਹੀਦਾਂ ਦੀ ਨਹੀਂ ਗੱਲ ਕਰ ਰਿਹਾ, ਜਿਹੜਾ ਏਟੀ ਥ੍ਰੀ ਥਾਊਸੈਂਡ ਹੈ, ਇਹਦੇ 'ਚ ਇਹ ਨੰਬਰ ਸਾਰੇ ਰਿਲੀਜਨਸ ਦੇ ਹੈ, ਮਤਲਬ ਪੰਜਾਬੀ ਫੌਜੀ ਜਿਹਦੇ 'ਚ ਸਿੱਖ, ਹਿੰਦੂ, ਈਸਾਈ, ਬੋਧੀ, ਜੈਨੀ ਜਾਂ ਜੋ ਜੋ ਵੀ ਧਰਮ ਹੋਣਗੇ, ਮਤਲਬ ਜਿਹੜੇ ਪੰਜਾਬ ਨੂੰ ਬਿਲੋਂਗ ਕਰਦੇ ਸੀ ਉਸ ਟਾਈਮ। ਇਹ ਸਾਹਮਣੇ ਆ ਗਿਆ ਜੀ ਇੰਡੀਆ ਦਾ ਫਲੈਗ, ਪਹਿਲੀ ਵਾਰੀ ਦੇਖਿਆ ਤੇ ਬਾਹਰਲੇ ਦੇਸ਼ 'ਚ, ਵੈਸੇ ਜੇ ਨਹੀਂ ਐਮਬੈਸੀ 'ਚ ਹੁੰਦਾ ਹੈਗਾ।
ਇਹ ਬਿਗ ਗੇਟ।
ਨਾਲ ਬੈਲਜੀਅਮ ਹੈ, ਨਾਲ ਇੰਡੀਆ ਦਾ ਝੰਡਾ ਹੈਗਾ। ਤੇ ਇਹ ਸਾਹਮਣੇ ਲੱਗਿਆ ਹੋਇਆ ਹੈਗਾ ਸ਼ੇਰ, ਜਿਹੜੇ ਆਪਣੇ ਸਿੱਕੇ ਤੇ ਛਪੇ ਹੁੰਦੇ ਆ। ਇਹਦਾ ਮੀਨਿੰਗ ਹੁੰਦਾ ਕਰੇਜ, ਪਾਵਰ, ਸਟਰੈਂਥ, ਲੀਡਰਸ਼ਿਪ, ਹਿੰਮਤ, ਸ਼ਕਤੀ, ਦ੍ਰਿੜਤਾ। ਤੇ ਇਹ ਰਿਪਰੈਜ਼ੈਂਟ ਕਰਦਾ ਇੰਡੀਆ ਨੂੰ। ਸਤਿਆਮੇਵ ਜਯਤੇ, ਇੰਡੀਆ ਇਨ ਫਲੈਂਡਰ ਫੀਲਡਸ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ, ਤੇ ਫਸਟ ਵਰਲਡ ਵਾਰ ਦੀ ਯਾਦਗਾਰ ਬਣਾਈ ਹੋਈ ਹੈ। ਇਹ ਚਾਰ ਸ਼ੇਰ ਜਿਹੜੇ ਤੁਸੀਂ ਹਮੇਸ਼ਾ ਦੇਖਦੇ ਹੁੰਦੇ ਹੋ, ਤੇ ਨਾਲ ਥੱਲੇ ਅਸ਼ੋਕ ਚੱਕਰ, ਇਹ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਆਪਣੇ ਨੂੰ। ਇਹ ਜਿਹੜਾ ਸਾਹਮਣੇ ਮਤਲਬ ਰਿਪਰੈਜ਼ੈਂਟ ਕਰਦਾ ਨਾ, ਇਹ ਗੋਰਖਾ ਰੈਜੀਮੈਂਟ ਦੇ ਸੀਗੇ ਤੇ ਨੇਪਾਲ ਤੋਂ, ਤੇ ਇਹਨਾਂ ਨੇ ਵੀ ਇੱਥੇ ਵਰਲਡ ਵਾਰ 'ਚ ਇਹਨਾਂ ਦੀ ਸ਼ਹੀਦੀ ਹੋਈ ਹੈ ਜੀ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਛੋਟੇ ਤੋਂ ਛੋਟੇ ਦੇਸ਼ ਨੇ ਵੀ ਵਰਲਡ ਵਾਰ 'ਚ ਹਿੱਸਾ ਲਿਆ। ਐਮਬੈਸੀ ਆਫ ਨੇਪਾਲ ਬ੍ਰਸਲਸ, ਇਹਨਾਂ ਨੇ ਸੋਲਾਂ ਜੁਲਾਈ ਉੱਨੀ ਸੌ ਪੰਦਰਾਂ 'ਚ ਇਹ ਲੱਭ ਕੇ ਲਾਇਆ ਗਾ। ਜਿਵੇਂ ਜਿਵੇਂ ਚੀਜ਼ਾਂ ਲੱਭਦੀਆਂ ਹਰੇਕ ਦੇਸ਼ ਨੂੰ ਤੇ ਬੰਦਾ ਯਾਦਗਾਰਾਂ ਬਣਾਉਂਦਾ। ਇਧਰਲੇ ਦੇਸ਼ਾਂ 'ਚ ਨਾ ਜਿੰਨੀਆਂ ਵੀ ਯਾਦਗਾਰਾਂ ਬਣੀਆਂ ਹੋਈਆਂ, ਉਹ 'ਚੋਂ ਕਾਫੀ ਸਾਰੀਆਂ ਖੁਦ ਹੀ ਆਪਣੇ ਬੰਦਿਆਂ ਨੇ ਆ ਕੇ ਲੱਭੀਆਂ, ਪੰਜਾਬੀ ਫੌਜੀਆਂ ਨੇ। ਇਟਲੀ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀਗਾ, ਜਦੋਂ ਮਤਲਬ ਦੇਸ਼ ਦੀ ਵੰਡ ਹੋ ਗਈ ਉੱਨੀ ਸੌ ਸੰਤਾਲੀ 'ਚ ਜਾਂ ਪੰਜਾਹ 'ਚ, ਦੁਬਾਰੇ ਆਪਣੇ ਬੰਦੇ ਇੱਧਰ ਨੂੰ ਆਏ ਜਿਹੜੇ ਫੌਜ 'ਚ ਰਹੇ ਸੀਗੇ, ਫਿਰ ਉਹਨਾਂ ਨੇ ਬੰਦਿਆਂ ਨੇ ਆ ਕੇ ਦੱਸਿਆ ਕਿ ਅਸੀਂ ਇੱਥੇ ਲੜਾਈ ਲੜੀ ਸੀ, ਇੰਨੇ ਜਾਣੇ ਅਸੀਂ ਸ਼ਹੀਦ ਹੋਏ ਸੀ, ਇੰਨੇ ਉਹ ਰਿਕਾਰਡ ਮੈਚ ਕੀਤੇ, ਤੇ ਫਿਰ ਖੁਦ ਹੀ ਮਤਲਬ ਯਾਦਗਾਰਾਂ ਬਣੀਆਂ ਨੇ। ਜਿਵੇਂ ਨੇਪਾਲ ਵਾਲੀ ਤੁਹਾਨੂੰ ਦੱਸੀ ਹੈ, ਇਹਨਾਂ ਨੇ ਹਜੇ ਰੀਸੈਂਟਲੀ ਦੋ ਹਜ਼ਾਰ ਪੰਦਰਾਂ 'ਚ ਇਹ ਖੋਜ ਕਰਕੇ ਲਾਈ ਹੋਣੀ ਵੀ ਸਾਡਾ ਕੋਈ ਬੰਦਾ ਸੀ ਨਾ। ਆਪਣੇ ਪੰਜਾਬੀ ਬੰਦਿਆਂ ਦੇ ਵੀ ਇਸੇ ਤਰ੍ਹਾਂ ਹੈਗੀਆਂ, ਤੇ ਆਪ ਬੰਦਿਆਂ ਨੇ ਆ ਕੇ ਬੰਦੇ ਲੱਭੇ ਵੀ ਆਹ ਆਹ ਪਿੰਡਾਂ ਦੇ ਸੀਗੇ, ਤੇ ਗੌਰਮੈਂਟ ਨਾਲ ਸ਼ਾਇਦ ਸੰਪਰਕ ਕੀਤਾ ਹੋਣਾ। ਹਜੇ ਐਂ ਨਹੀਂ ਪਤਾ ਆਉਣ ਵਾਲੇ ਟਾਈਮਾਂ 'ਚ ਹੋਰ ਵੀ ਕਿੰਨੇ ਸਾਰੇ ਬੰਦੇ ਲੱਭਣ। ਸ਼ਹੀਦ ਤਾਂ ਅੱਸੀ ਹਜ਼ਾਰ, ਪਚਾਸੀ ਹਜ਼ਾਰ ਇੱਥੇ ਜੇ ਕਹਿੰਦੇ ਆ ਵੀ ਇੰਨੇ ਬੰਦੇ ਸ਼ਹੀਦ ਹੋਏ ਆ, ਤੇ ਪਰ ਇੰਨੇ ਦੀਆਂ ਮੈਨੂੰ ਨਹੀਂ ਲੱਗਦਾ ਵੀ ਇੰਨੇ ਦੇ ਨਾਮ ਸਾਰੇ ਕਿਤੇ ਲੱਗੇ ਹੋਣਗੇ, ਕਿਉਂਕਿ ਜਿੱਥੇ ਵੀ ਜਾਂਦੇ ਆ ਮਸਾਂ ਸੌ ਦੋ ਸੌ ਬੰਦੇ ਦਾ ਨਾਮ ਮਿਲਦਾ ਹੁੰਦਾ। ਇਹ ਆ ਗਿਆ ਜੀ ਉਸ ਟਾਈਮ ਲੋਕਾਂ ਨੂੰ ਰਹਿਣ ਦੇ ਲਈ ਜਿਹੜਾ ਧਰਤੀ ਦੇ ਥੱਲੇ ਮਤਲਬ ਜਗ੍ਹਾਵਾਂ ਬਣਾਈਆਂ ਜਾਂਦੀਆਂ ਸੀਗੀਆਂ ਵੀ ਬੰਬਾਰੀ ਤੋਂ ਬਚਿਆ ਜਾ ਸਕੇ।
ਐ ਪੌੜੀਆਂ ਉਤਰਦੇ ਸੀ ਮੈਨੂੰ।
ਇਸ ਤਰ੍ਹਾਂ ਪੌੜੀਆਂ ਉਤਰੇ, ਤੁਹਾਨੂੰ ਲਾਈਵ ਦਿਖਾਉਣੇ, ਇਹ ਵੀ ਜਗ੍ਹਾ ਸਾਂਭੀ ਹੋਈ ਹੈ। ਆ ਥੋੜ੍ਹਾ ਜਿਹਾ ਇੱਕ ਵਾਰੀ ਆਈਡੀਆ ਹੋ ਜਾਊਗਾ ਤੁਹਾਨੂੰ। ਆ ਬੰਕਰ ਰੂਮ ਦੇਖੋ, ਬੰਕ ਰੂਮ ਆ, ਲੋਕ ਬੈਠੇ ਆ ਥੱਲੇ, ਥੱਲੇ ਚੱਲ ਜਾਂਦੇ ਸੀਗੇ ਜ਼ਮੀਨ 'ਚ ਹੀ। ਚਾਰ ਪੰਜ ਸਾਲ ਉਹਨਾਂ ਦੇ ਜ਼ਮੀਨ 'ਚ ਹੀ ਲੰਘੇ ਆ, ਤੇ ਇਸ ਤਰ੍ਹਾਂ ਕਰਕੇ ਥਾਵਾਂ ਨਹੀਂ ਆ। ਆ ਮੈਨੂੰ ਐਂ ਲੱਗਦਾ ਜਿਵੇਂ ਬੋਰੀਆਂ ਭਰ ਭਰ ਲਾਈਆਂ ਹੁੰਦੀਆਂ, ਸੀਮੈਂਟ ਦੀਆਂ ਬੋਰੀਆਂ ਪੱਥੀਆਂ ਹੋਈਆਂ, ਦੇਖੋ ਇਹ ਥਾਵਾਂ ਬਣੀਆਂ ਹੋਈਆਂ।
ਹੂੰ।
ਤੇ ਇਹਦੇ ਵਿੱਚੋਂ ਦੀ ਮਤਲਬ ਧਰਤੀ ਜ਼ਮੀਨ ਦੇ ਥੱਲੇ ਜਾਇਆ ਜਾਂਦਾ ਸੀਗਾ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਸ਼ਾਇਦ ਨਾ ਹੋਵੇ ਥੱਲੇ, ਥੱਲੇ ਵਾਲਾ ਬੰਦ ਕਰ ਰੱਖਿਆ ਹੋਊ ਹਿੱਸਾ ਇਹਨਾਂ ਨੇ, ਪਰ ਇੱਥੋਂ ਦੀ ਇਕੱਲਾ ਇਹ ਇਹਨਾਂ ਨੇ ਆਈਡੀਆ ਦਿੱਤਾ ਹੋਇਆ ਵੀ ਕਿਸ ਤਰ੍ਹਾਂ ਕਰਕੇ ਹੈ ਨਾ। ਹਾਂ, ਬੋਰੀਆਂ ਹੀ ਆ ਇਹ, ਮੈਨੂੰ ਜਿਵੇਂ ਤੁਹਾਨੂੰ ਕਿਹਾ ਸੀ, ਪਰ ਥੱਲੇ ਵੀ ਪਾਣੀ ਭਰ ਰੱਖਿਆ ਜੀ ਹੁਣ। ਉਹ ਪਾਣੀ ਭਰਿਆ ਹੋਇਆ ਚ ਇਹ ਤਾਂ ਡੂੰਘਾ ਹੀ ਬਾਹਲਾ ਹੋਊਗਾ।
ਨਹੀਂ, ਕੋਈ ਫਲੱਡ ਵਗੈਰਾ ਆਇਆ ਹੋਣਾ ਹਨਾ ਯਾ।
ਆਹ ਦੇਖੋ ਹੇਠਾਂ ਸਾਰਾ ਪਾਣੀ ਭਰਿਆ, ਪਾਣੀ ਭਰਿਆ ਹੋਇਆ, ਜੇ ਬੰਦਾ ਹੇਠਾਂ ਲੰਘ ਜੇ।
ਹਮ ਵੈਸੇ ਵੇ ਆਹੀ ਆ ਜਾਣ ਲਈ।
ਹਾਂਜੀ, ਇਹੀ ਰਸਤਾ ਸੀਗਾ ਵੈਸੇ ਹੇਠਾਂ ਜਾਣ ਲਈ।
ਇਹੀ ਰਸਤਾ ਸੀਗਾ, ਉਦਾਂ ਪਾਣੀ ਭਰਿਆ ਪਿਆ ਹੁਣ ਵਿੱਚ।
ਅੱਗੇ ਇੱਧਰ ਨੂੰ ਬਈ ਇਹ ਕੀ ਸੀਗਾ, ਇਹਦੇ ਚ ਲੋਕ ਰਹਿੰਦੇ ਸੀ ਨਾ।
ਜਿਹੜੀ ਇਹ ਜਗ੍ਹਾ ਸੀ ਨਾ, ਇਹ ਮੋਸਟਲੀ ਮਤਲਬ ਜਾਂ ਇਹ ਯੂਜ਼ ਕਰਦੇ ਸੀਗੇ ਸਿਪਾਹੀ ਜਿਹੜੇ ਲੜਾਈ ਲੜਦੇ ਸੀਗੇ।
ਆਹ ਤਾਂ ਉੱਪਰਲੀ ਆ ਗਈ ਜਿਹੜੀ ਆਪਾਂ ਦੇਖ ਕੇ ਆਏ ਆ ਹਨਾ, ਆ ਉੱਪਰਲੀ ਆ ਗਈ।
ਹਾਂਜੀ ਹਾਂਜੀ ਹਮ
ਇੱਥੋਂ ਆ ਇੱਕ ਦਰਵਾਜ਼ਾ ਆ ਜਾਂਦਾ ਸੀ ਹੇਠਾਂ ਨੂੰ ਜਿਹੜਾ ਤੁਹਾਨੂੰ ਦਿਖਾਇਆ।
ਇਹ ਹਾਂਜੀ ਅ, ਇਹ ਅਪਸਟੇਅਰ ਨੇ।
ਇਹ ਹੇਠਾਂ ਆ ਕੇ ਇੱਥੇ ਪੰਪ ਰੂਮ
ਇੱਥੇ ਜਿਵੇਂ ਆਰਾਮ ਕਰਨਾ, ਆਪਣੀਆਂ ਅ, ਬੰਦੂਕਾਂ ਸਾਫ਼ ਕਰਨੀਆਂ ਜਾਂ ਆਰਾਮ ਕਰਨਾ, ਕਿਸੇ ਦੇ ਸੱਟ ਲੱਗ ਗਈ, ਉਹ ਸਾਰੀਆਂ ਚੀਜ਼ਾਂ।
ਆ, ਬੰਕ ਰੂਮ, ਗਨਸਮਿਥ ਰੂਮ, ਹਥਿਆਰ, ਗੋਲਾ ਬਰੂਦ ਦੇਖੋ ਥੱਲੇ ਰੱਖੇ ਰੱਖਿਆ ਆ।
ਹੂੰ
ਬੰਕ ਰੂਮ
ਜਿਵੇਂ ਕੋਈ ਬਿਮਾਰ ਹੋ ਗਿਆ, ਸੁੱਤਾ ਪਿਆ ਇੱਥੇ।
ਤੇ ਕਿਤੇ ਰੈਸਟ ਹੁੰਦੀ ਸੀ। ਧਰਤੀ ਥੱਲੋਂ ਆਪਰੇਟ ਕਰਦੇ ਸੀ ਸਾਰਾ ਉਹਦਾ। ਕਮਾਂਡ ਪੋਸਟ ਆ ਗਈ ਥੱਲੇ ਤੇ ਇੱਥੋਂ ਫਿਰ ਉੱਪਰ ਹੇਠਾਂ ਜਾਂਦੇ ਸੀਗੇ। ਇਹ ਜਿਹੜੀ ਜਗ੍ਹਾ ਤੇ ਨਾ ਹੁਣ ਅਸੀਂ ਉੱਪਰ ਫਿਰ ਰਹੇ ਹਾਂ, ਮਤਲਬ ਇਹਦੇ ਥੱਲੇ ਆ ਸਾਰਾ ਕੁਝ ਉਹ। ਤੇ ਐਂ ਤੁਹਾਨੂੰ ਕਹਿੰਦਾ ਸੀ ਵੀ ਧਰਤੀ ਦੇ ਥੱਲੇ ਪਤਾ ਨਹੀਂ ਕੀ ਕੁਛ ਪਿਆ ਹੈਗਾ ਇੱਥੇ। ਜਦੋਂ ਜਦੋਂ ਹੋਰ ਚੀਜ਼ਾਂ ਰਿਸਰਚ ਹੋਊਗੀ, ਮਤਲਬ ਹੋਰ ਚੀਜ਼ਾਂ ਬਣਨਗੀਆਂ, ਜਿਵੇਂ ਜਦੋਂ ਇੱਥੇ ਬਾਈ ਨੇ ਦੱਸਿਆ ਇੰਡਸਟਰੀ ਬਣੀ ਆ, ਇੰਡਸਟਰੀ ਆਈ ਆ ਆਹ ਏਰੀਏ ਦੇ ਵਿੱਚ, ਉਦੋਂ ਇੰਨਾ ਕੁਛ ਲੱਭ ਗਿਆ। ਤਿਉਂ ਤਿਉਂ ਇਹ ਪਤਾ ਨਹੀਂ ਹਜੇ ਕੀ ਕੀ ਲੱਭੂਗਾ ਇਹਨਾਂ ਨੂੰ ਥੱਲੋਂ। ਤੇ ਬਾਕੀ ਨਾ ਜਰਮਨ ਜਦੋਂ ਅਸੀਂ ਆਵਾਂਗੇ, ਜਰਮਨ, ਆਸਟਰੀਆ, ਹੰਗਰੀ ਤੇ ਨਾਲ ਪੋਲੈਂਡ, ਉੱਥੇ ਸਭ ਤੋਂ ਵੱਧ ਜਿਵੇਂ ਤੁਹਾਨੂੰ ਦੱਸਿਆ ਸੀਗਾ ਮਤਲਬ ਹਿਸਟਰੀ ਪਈ ਹੈ, ਉਹ ਦੇਖਣ 'ਚ ਅਸੀਂ ਵੀ ਬਹੁਤ ਇੰਟਰਸਟਿਡ ਹਾਂ ਵੀ ਜਦੋਂ ਉੱਥੇ ਗਏ ਉਹ ਜ਼ਰੂਰ ਦਿਖਾਵਾਂਗੇ। ਈਪਰ ਸ਼ਹਿਰ ਤੋਂ ਹੁਣ ਅਸੀਂ ਨਿਕਲਣ ਲੱਗੇ ਹਾਂ ਜੀ, ਤੇ ਸ਼ਹਿਰ ਬਹੁਤ ਸੋਹਣਾ ਸੀਗਾ ਤੇ ਯਾਦਗਾਰਾਂ ਇੱਥੇ ਬਹੁਤ ਵਧੀਆ, ਸਾਰਾ ਆਲਾ ਦੁਆਲਾ ਦੇਖਿਆ। ਤੇ ਜਿਹੜਾ ਇਹ ਸ਼ਹਿਰ ਪੈਂਦਾ ਹੈਗਾ ਇਹ ਵੀ ਬਿਲਕੁਲ ਫਰਾਂਸ ਦੇ ਬਾਰਡਰ ਵੱਲ ਨੂੰ, ਇੱਕ ਪਾਸੇ ਹਾਲੈਂਡ ਤੇ ਫਰਾਂਸ ਦੇ ਵਿਚਾਲੇ ਜੀ, ਇੱਕ ਪਾਸੇ ਇੰਗਲੈਂਡ, ਨੇੜੇ ਜਿਹੇ ਪੈ ਜਾਂਦੇ। ਬਹੁਤ ਸੋਹਣਾ ਸ਼ਹਿਰ ਆ। ਤੇ ਆਹ ਤਾਂ ਬੈਲਜੀਅਮ 'ਚ ਆਰਕੀਟੈਕਟ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਵਧੀਆ। ਤੇ ਅੱਜ ਤੋਂ ਹੁਣ ਨਵੇਂ ਦੇਸ਼ ਦਾ ਆਪਣਾ ਇੱਕ ਹੋਰ ਸਫ਼ਰ ਸ਼ੁਰੂ ਹੋ ਰਿਹਾ। ਤੇ ਉੱਥੇ ਅਸੀਂ ਜ਼ਿਆਦਾ ਦਿਨ ਨਹੀਂ ਲਾਉਣੇ। ਲਕਸਮਬਰਗ ਬਹੁਤ ਛੋਟਾ ਜਿਹਾ ਦੇਸ਼ ਹੈ, ਮੈਨੂੰ ਲੱਗਦਾ ਵੀ ਜਿਵੇਂ ਦਿੱਲੀ ਕਹਿ ਸਕਦੇ ਹਾਂ, ਦਿੱਲੀ ਸ਼ਹਿਰ ਵੀ ਹੈ, ਦਿੱਲੀ ਆਪਣੇ ਆਪ 'ਚ ਯੂ ਟੀ ਵੀ ਹੈ, ਤੇ ਉਵੇਂ ਹੀ ਜਿਹੜਾ ਲਕਸਮਬਰਗ ਹੈ ਉਹ ਦੇਸ਼ ਵੀ ਹੈ ਤੇ ਸ਼ਹਿਰ ਵੀ ਹੈ। ਸ਼ਹਿਰ ਵੀ ਮੇਨ ਲਕਸਮਬਰਗ ਹੀ ਹੈ ਉਹਦਾ। ਤੇ ਹੁਣ ਉੱਥੇ ਦੋ ਦਿਨ ਲਾਉਣੇ ਆ, ਦੋ ਦਿਨਾਂ 'ਚ ਦੋ ਜਾਂ ਤਿੰਨ, ਬਸ ਦੋ ਦਿਨਾਂ 'ਚ ਸਾਰਾ ਕੁਛ ਘੁੰਮ ਫਿਰ ਲਾਂਗੇ।
ਤੇ ਇੱਥੋਂ ਸਾਡੀ ਟ੍ਰੇਨ ਆ, ਟ੍ਰੇਨ ਨੇ ਲੈਣੇ ਆ ਮੇਰੇ ਖਿਆਲ 'ਚ ਕੋਈ ਤਿੰਨ ਚਾਰ ਘੰਟੇ। ਦੇਖਦੇ ਆ, ਪਹਿਲਾਂ ਸਟੇਸ਼ਨ ਪਹੁੰਚਦੇ ਆ ਗੱਡੀ ਚੱਕ ਕੇ। ਸ਼ਾਮ ਹੋ ਗਈ ਜੀ ਤੇ ਇਹ ਅਸੀਂ ਪਹੁੰਚ ਗਏ ਹਾਂ ਬਾਈ ਹੁਣਾਂ ਦੇ ਰੈਸਟੋਰੈਂਟ ਤੇ, ਤੇ ਸੋਚਿਆ ਜਾਂਦੇ ਜਾਂਦੇ ਇੱਥੇ ਵੀ ਗੇੜਾ ਮਾਰ ਹੀ ਜਾਈਏ। ਇਹ ਹੈਗਾ ਤੰਦੂਰੀ ਫਲੇਮਸ, ਬਾਈ ਜੀਤੇ ਹੁਣਾਂ ਦਾ ਰੈਸਟੋਰੈਂਟ ਹੈ ਜੀ ਇਹ ਤੰਦੂਰੀ ਫਲੇਮਸ। ਇੱਥੇ ਚਲਾਉਂਦੇ ਆ ਇਹ ਆਪਣੇ ਬੈਲਜੀਅਮ ਦੇ ਵਿੱਚ। ਪੰਜਾਬੀਆਂ ਦਾ ਵਾਹਵਾ ਕੰਮ ਹੈ। ਸਤਿ ਸ਼੍ਰੀ ਅਕਾਲ ਭਾਜੀ। ਚਲੋ ਚਲੋ ਭਾਜੀ, welcome ਹੋ ਗਿਆ ਜੀ। ਵਾਓ, ਖੁੰਡੇ ਖਾਂਡੇ ਰੱਖੇ ਇੱਥੇ ਇਹਨਾਂ ਨੇ। ਅੱਜ ਦੁਬਾਰੇ ਫਿਰ ਗੇੜਾ ਵਜਿਆ। ਆਹ ਦੇਖੋ ਪੰਜਾਬੀ ਵਾਈਬ, ਪੰਜਾਬ ਦੀ ਵਾਈਬ ਕਿੱਥੇ ਨਹੀਂ ਹੁੰਦੀ। ਦੇਖੋ ਖੁੰਡੇ ਰੱਖਿਆ, ਖੁੰਡੇ ਖੜਕਦਾ। ਆ ਜਾਓ ਭਾਜੀ, ਤੁਹਾਨੂੰ ਉਡੀਕ ਰਹੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ?
ਕਿੱਦਾਂ ਤੁਸੀਂ ਦੱਸੋ, ਕਿੱਦਾਂ ਚੱਲ ਰਿਹਾ ਕੰਮ ਕਾਰ?
ਬਸ ਠੀਕ, ਕੰਮ ਬਹੁਤ ਵਧੀਆ।
ਪੈਸੇ ਵੱਟੀ ਜਾਂਦੇ ਆ ਕਹਿੰਦੇ ਬੈਠੇ ਹੈਂ।
ਹੋਰ ਪੈਸੇ ਵੱਟਣੇ ਆਏ ਆ ਇੰਡੀਆ।
ਹੋਰ ਨਵੀਂ ਤਾਜੀ, ਚੜ੍ਹਦੀ ਕਲਾ?
ਕੋਈ ਨਾ, ਚੜ ਚੜ੍ਹਦੀ ਕਲਾ ਬਾਬੇ ਨਾਨਕ।
ਚਲੋ ਵਧੀਆ ਚਾਹੀਦਾ। ਆ ਲਓ ਖੁੰਡਾ ਫੜੋ, ਖੁੰਡੇ ਵਾਲੇ ਸਰਦਾਰ ਜੀ। ਤੜਕੇ ਤੜਕੇ ਖਾਣੇ ਬਿਨਾਂ ਤਾਂ ਕਹਿੰਦੇ ਪੰਜਾਬੀਆਂ ਦੀ ਸੇਵਾ ਨਹੀਂ ਹੁੰਦੀ। ਇਹਨੇ ਸਪਰਿੰਗ ਰੋਲ ਨੇ ਇਹ, ਸਪਰਿੰਗ ਰੋਲ ਨਾਲ ਦੁੱਧ ਤੇ ਨਾਲ ਚਾਹ, ਚਾਹ ਦੁੱਧ ਇਕੱਠੀ ਬਣਾਤਾ।
ਹਾਂਜੀ। ਨਾਲ ਨਟ
ਨਾਲ ਨਟ ਕੁੱਕ।
ਤੇ ਨਾਲ ਇਹ ਕੀ ਹੈ ਜੀ? ਇਹ ਨਟ ਕੁੱਕ। ਤੇ ਮੇਨ ਸ਼ੈਫ ਨੇ ਭਾਜੀ ਹੁਣੀ, ਤੇ ਮੇਨ ਸ਼ੈਫ ਨੇ ਸਾਰਾ ਕੁਝ ਇਹੀ ਬਣਾਉਂਦੇ ਆ।
ਹਾਂਜੀ। ਮੇਨ ਸ਼ੈਫ ਹੋ ਭਾਈ।
ਮੇਨ ਸ਼ੈਫ ਇੱਧਰ ਨੇ।
ਹਾਂਜੀ।
ਇਹ ਇੱਕ ਦੂਜੇ ਦੀਆਂ ਤਾਰੀਫਾਂ ਨੇ, ਅਸਲ 'ਚ ਗੱਲ ਇਹ ਹੈ,
ਰੈ
ਨਹੀਂ,
ਇਹਨੂੰ ਪਿਆਰ ਕਹਿੰਦੇ ਆ, ਉਹ ਉਹਨੂੰ ਵੱਡਾ ਕਹਿੰਦਾ ਉਹਨੂੰ।
ਮੈਂ ਪਤਾ ਕੀ ਬਣਾਉਣੀ ਆ?
ਇਹ ਰੈਸਟੋਰੈਂਟ ਦੇ ਮਾਲਕ
ਹਾਂਜੀ,
ਮੈਂ ਬਣਾਉਣੀ ਆ ਟਿੱਕੀ ਛੋਲੇ,
ਵੀ ਆ ਨਾਲ ਨਾਲ।
ਤੁਸੀਂ ਟਿੱਕੀ ਛੋਲੇ,
ਇਹ ਸਮੋਸੇ ਛੋਲੇ,
ਹਾਂ
ਅੰਮ੍ਰਿਤਸਰੀ
ਦਹੀਂ ਭੱਲੇ, ਗੋਲ ਗੱਪੇ, ਛੋਲੇ ਭਟੂਰੇ।
ਹਾਂ ਹਾਂ,
ਅੰਮ੍ਰਿਤਸਰੀ ਕੁਲਚੇ।
ਇੰਡੀਅਨ ਰੈਸਟੋਰੈਂਟ ਆ ਸਾਰਾ ਹੈ।
ਹਾਂ, ਅੰਮ੍ਰਿਤਸਰ ਅੰਮ੍ਰਿਤਸਰੀ ਕੁਲਚੇ।
ਅੰਮ੍ਰਿਤਸਰੀ ਕੁਲਚੇ, ਬੈਲਜੀਅਮ ਆ ਗਏ ਪਰ ਅੰਮ੍ਰਿਤਸਰੀ ਕੁਲਚੇ ਨਹੀਂ ਭੁੱਲਦੇ।
ਨਹੀਂ, ਉਹ ਨਹੀਂ ਭੁੱਲਣੇ। ਹਾਂ।
ਤੇ ਅਸੀਂ ਹੈ ਹੀ ਅੰਮ੍ਰਿਤਸਰ ਦੇ ਤੇ ਉਹ ਤਾਂ ਬਣਦੇ ਵੀ ਆ ਨਾ।
ਹਾਂਜੀ, ਲੈ ਬਈ ਖਾਈਏ ਫਿਰ ਅੱਗੇ ਵਧਾਂਗੇ।
ਬਿਲਕੁਲ।
ਲਓ ਜੀ, ਅਸੀਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ, ਤੇ ਹੁਣ ਇੱਥੋਂ ਆਪਣਾ ਅਗਲਾ ਸਫ਼ਰ ਸ਼ੁਰੂ ਹੁੰਦਾ ਹੈ ਤੇ ਬੈਲਜੀਅਮ ਦਾ ਜਿਹੜਾ ਸਫ਼ਰ ਹੈ ਉਹ ਖਤਮ ਹੁੰਦਾ ਹੈਗਾ। ਤੇ ਬੈਲਜੀਅਮ ਦੇ ਜਿਹੜੇ ਟ੍ਰੇਨ ਸਟੇਸ਼ਨ ਆ ਤੁਹਾਨੂੰ ਉਹ ਥੋੜ੍ਹੇ ਜਿਹੇ ਦਿਖਾ ਦਈਏ। ਦਿਨ ਛਿਪਣ ਵਾਲਾ, ਸ਼ਾਮ ਦੇ ਵੱਜ ਗਏ ਮੇਰੇ ਖਿਆਲ 'ਚ ਕੋਈ ਸਾਢੇ ਸੱਤ, ਸਾਢੇ ਸੱਤ ਹੋਏ ਹੋਏ ਆ, ਉਹ ਲੱਗਿਆ ਟਾਈਮ ਪੀਸ, ਸਾਢੇ ਸੱਤ ਹੋਏ ਹੋਏ ਆ। ਤੇ ਇੱਥੋਂ ਸਾਨੂੰ ਲੱਗਣੇ ਆ ਲਕਸਮਬਰਗ ਦੇ ਕੋਈ ਚਾਰ ਘੰਟੇ। ਚਾਰ ਘੰਟਿਆਂ 'ਚ ਅਸੀਂ ਨਵੇਂ ਦੇਸ਼ 'ਚ ਪਹੁੰਚ ਜਾਣਾ, ਉਹ ਵੀ ਬਿਲਕੁਲ ਨੇੜੇ ਆ, ਤੁਹਾਨੂੰ ਪਹਿਲਾਂ ਦੱਸਦੇ ਰਹੇ ਹਾਂ, ਛੋਟੇ ਛੋਟੇ ਦੇਸ਼ ਹੈ। ਤੇ ਹੁਣ ਪਹਿਲਾਂ ਮਸ਼ੀਨ ਦੇਖ ਲਈਏ, ਇੱਥੇ ਟਿਕਟ ਦਾ ਪ੍ਰਬੰਧ ਕਰ ਲਈਏ। ਇਹ ਚੱਲ ਵੀ ਖੁੱਲ ਜਾ ਸ਼ਿਮ ਸ਼ਿਮ। ਪੈਨ ਮੰਗਦਾ, ਲਓ ਜੀ ਪੈਨ।
ਘੁਮਾਈਏ ਤੁਹਾਨੂੰ ਹੁਣ ਦੁਨੀਆ ਦਾ ਸਭ ਤੋਂ ਅਮੀਰ ਦੇਸ਼। ਖਜ਼ਾਨਚੀ ਸਾਹਿਬ ਦੇ ਲੱਗਦੇ ਆ ਨੰਬਰ ਸਾਰੇ। ਹੋ ਗਈ ਜੀ ਪੇਮੈਂਟ ਸਕਸੈਸਫੁਲ, ਮਿਲ ਗਈ ਟਿਕਟ ਜੀ ਨਵੇਂ ਦੇਸ਼ ਦੀ ਆਪਾਂ ਨੂੰ। ਪੇਮੈਂਟ ਸਕਸੈਸਫੁਲ।
ਮੈਸੇਜ ਵੀ ਆ ਗਿਆ।
ਆ ਮਿਲ ਗਈਆਂ ਜੀ ਟਿਕਟਾਂ, ਦਿਖਾ ਦਈਏ ਤੁਹਾਨੂੰ। ਆਹ ਟਿਕਟ ਹੈ ਜੀ ਬੈਲਜੀਅਮ ਦੀ, ਤੇ ਇਹ ਬੈਲਜੀਅਮ ਦੀ ਟ੍ਰੇਨ ਦੀ ਟਿਕਟ ਹੈ ਲੁਕਸਮਬਰਗ ਦੀ। ਲੁਕਸਮਬਰਗ ਸਟੇਸ਼ਨ ਤੇ ਉਤਰਨਾ ਹੁਣ ਆਪਾਂ। ਸੋ ਅੱਜ ਦਾ ਵਲੌਗ ਆਪਣਾ ਇੱਥੇ ਹੀ ਕਰਦੇ ਹਾਂ ਸਮਾਪਤ, ਕਿਉਂਕਿ ਸਾਨੂੰ ਲਕਸਮਬਰਗ ਪਹੁੰਚਦੇ ਨੂੰ ਹਨੇਰਾ ਹੋ ਜਾਣਾ। ਤਕਰੀਬਨ ਰਾਤ ਦੇ ਅਸੀਂ ਸਾਢੇ ਗਿਆਰਾਂ ਬਾਰਾਂ ਵਜੇ ਪਹੁੰਚਣਾ ਹੈਗਾ। ਤੇ ਕੱਲ ਦੇ ਵਲੌਗ 'ਚ ਹੁਣ ਆਪਾਂ ਮਿਲਾਂਗੇ ਨਵੇਂ ਦੇਸ਼ ਤੋਂ, ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਤੋਂ। ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।